ਆਹ ਨਾ, ਆਹ ਕਲਰ ਨਹੀਂ ਜੇ ਹੈਗਾ।
ਤੇ ਮੈਂ ਚੇਚਾ ਇਹੋ ਇਹਦੇ ਲਈ ਲਿਆਂਦਾ ਸੀ ਰੰਗ, ਵੀ ਇਹਨੂੰ ਜਚਣਾ ਬੜਾ ਸੋਹਣਾ।
ਹਾਏ ਦੱਸ, ਆਹ ਕਲਰ ਕਿੰਨਾ ਸੋਹਣਾ ਵਾ। ਗੋਰੀ ਚਿੱਟੀ ਹੈਗੀ, ਇਹਨੂੰ ਵੀ ਜਚਣਾ ਵਾ।
ਸੋਹਣਾ ਤੇ ਭਾਬੀ ਉਹ ਵੀ ਬਹੁਤ ਆ, ਮੈਨੂੰ ਤਾਂ ਪਸੰਦ ਹੀ ਬਹੁਤ ਸੀਗਾ ਮੰਮੀ ਵੈਸੇ।
ਤੈਨੂੰ ਪਸੰਦ ਕਿਹੜਾ, ਉਹ ਹੀ ਆ?
ਚੱਲ ਕੋਈ ਨਹੀਂ, ਸਵਾਣ ਦੇ ਭਾਬੀ ਨੂੰ।
ਅੱਛਾ, ਕੋਈ ਨਹੀਂ।
ਜ਼ਿਆਦਾ ਭਾਬੀ ਨੂੰ ਪਸੰਦ ਆਇਆ।
ਦਿਲ ਤੇ ਨਾ ਲਾਈਂ, ਜਦੋਂ ਵੀਰੇ ਤੇਰੇ ਨੂੰ ਤਨਖਾਹ ਮਿਲੇਗੀ ਨਾ, ਮੈਂ ਤੈਨੂੰ ਵਧੀਆ ਸੂਟ ਬਣਾ ਕੇ ਦਊਂਗੀ, ਇੱਕੋ ਬਣਾ ਕੇ ਦਊਂਗੀ, ਪਰ ਐ ਟੌਪ ਦਾ ਸੂਟ ਬਣਾ ਕੇ ਦਊਂਗੀ ਮੰਮੀ, ਤੂੰ ਵੀ ਚਿੰਤਾ ਨਾ ਲਓ।
ਮੈਂ ਫਿਰ ਨਹੀਂ ਲੈਣਾ ਇੱਕੋ, ਕਿ ਮੈਂ ਦੋ ਲੈਣੇ ਆ ਫਿਰ।
ਜਿਹੜਾ ਮੰਮੀ ਨੇ 1000 1000 ਦਾ ਲਿਆਂਦਾ ਨਾ, ਮੈਂ ਇਕੱਠਾ ਤੈਨੂੰ 5000 ਦਾ ਹੀ ਲੈ ਦੇਣਾ ਵਾ।
ਲੈ ਸੁਣ ਲਓ।
ਹਾਂ, ਵੇਖੀਂ ਕਿੰਨੀ ਖੁਸ਼ ਹੋਣਾ। ਹੁਣ ਮੈਂ ਫੁਲਕਾ ਲਿਆਉਣੀ ਤੇ ਫੁਲਕਾ ਖਾ ਲਓ। ਚਲ ਮੈਂ ਸੂਟ ਸਵਾਵਾਂਗੀ ਆਹ ਵਾਲਾ।
ਉਹਨੇ ਤੈਨੂੰ ਸੁਆਹ ਲਿਆ ਕੇ ਦੇਣਾ ਈ। ਗੱਲਾਂ ਹੀ ਕਰਦੀ ਉਹ। ਉਹ ਤੇਰੇ ਕੋਲ ਖੋਹ ਕੇ ਲੈ ਗਈ, ਤੈਨੂੰ ਉਹਨੇ ਕੀ ਲਿਆ ਕੇ ਦੇਣਾ? ਆਹ ਹੀ ਇਹਨਾਂ ਦਾ ਕੰਮ। ਤੇ ਤੂੰ ਆਹਨੀ ਮੰਮੀ ਤੂੰ ਪੈਸੇ ਬਚਾ ਕੇ ਰੱਖ, ਕੀ ਕਰੂੰਗੀ ਬਚਾ ਕੇ?
ਮੈਂ ਤੇ ਆਪ ਇੱਥੇ ਵੇਖ ਹੀ ਲਿਆ ਵਾ ਸਾਰਾ ਕੁਝ।
ਵੇਖ ਕੇ ਜਰੀ ਨਹੀਂ, ਲੈ ਹੀ ਗਈ ਕੱਢ ਕੇ। ਉਹਨੂੰ ਆਵਾਜ਼ ਮਾਰੀ ਸੀ? ਨਹੀਂ ਮਾਰੀ, ਫਿਰ ਵੀ ਲੈ ਗਈ।
ਆਂਦੀ ਕਿੰਨੀ ਸ਼ੌਕਡ ਹੋ ਗਈ, ਲੈ ਮੰਮੀ ਤੁਸੀਂ ਸੂਟ ਲਿਆਏ ਹੋ?
ਦੱਸਿਆ ਨਹੀਂ ਮੈਨੂੰ। ਸਾਰਾ ਕੁਝ ਇਹਨਾਂ ਨੂੰ ਮੈਂ ਦੱਸ ਕੇ ਕਰਾਂ ਕਿ ਮੈਂ ਕਰਨ ਡਈ ਹਾਂ? ਮੈਂ 5000 ਦਾ ਸੂਟ ਲਿਆ ਕੇ ਦਊਂਗੀ, ਇਹਨੇ ਕੀ ਲਿਆ ਕੇ ਦੇਣਾ? ਜਿਹੜੀ ਆਪ ਇੱਥੋਂ ਲੈ ਗਈ ਆ, ਇਹਨੇ ਤੈਨੂੰ ਦੇਣਾ ਨਾ, ਆਇਆ ਗਿਆ ਸੂਟ ਚੁੱਕ ਕੇ ਦੇ ਦੇਣਾ ਈ, 1000 ਦਾ, 500 ਦਾ ਸੂਟ ਦੇ ਦੇਣਾ ਈ। ਇਹ ਕਿੱਥੋਂ ਦੇਣ ਵਾਲੀ ਆ?
ਛੱਡੋ, ਟੈਨਸ਼ਨ ਨਾ ਲਓ ਤੁਸੀਂ। ਨਾਲੇ ਮੇਰੀ ਗੱਲ ਸੁਣੋ।
ਪੁੱਤ, ਮੈਨੂੰ ਟੈਨਸ਼ਨ ਤੇ ਹੁੰਦੀ ਹੈ ਨਾ, ਮੈਂ ਤੇਰੇ ਵਾਸਤੇ ਦੋਵੇਂ ਲਿਆਂਦੇ ਸੀ, ਬੜੇ ਸ਼ੌਂਕ ਨਾਲ ਲਿਆਂਦੇ ਸੀ ਪੁੱਤ, ਵੇਖ ਲਾ, ਇਸ ਤਰ੍ਹਾਂ ਕਰਦੀਆਂ ਈ, ਫਿਰ ਵੀ ਨਹੀਂ ਖੁਸ਼ ਰਹਿੰਦੀਆਂ।
ਕੋਈ ਨਹੀਂ ਮੰਮੀ, ਤੁਸੀਂ ਐਵੇਂ ਦਿਲ ਤੇ ਕਾਹਤੋਂ ਲਾਉਂਦੇ ਹੋ? ਨਾਲੇ ਮੇਰੀ ਗੱਲ ਸੁਣੋ, ਮੈਂ ਇੱਥੇ ਆਪਣੇ ਭਰਾਵਾਂ ਨੂੰ, ਮਾਂ ਨੂੰ, ਭਾਬੀਆਂ ਨੂੰ ਮਿਲਣ ਆਈ ਆ, ਮੈਂ ਇੱਥੇ ਸੂਟ ਲੈਣ ਆਈ ਆ? ਦੱਸੋ। ਨਾਲੇ ਵੈਸੇ ਵੀ ਮੈਂ ਆਪਣੇ ਘਰ ਵਾਲੇ ਨੂੰ ਇੱਕ ਕਵਾਂਗੀ ਨਾ, ਉਹਨੇ ਚਾਰ ਲੈ ਕੇ ਦੇ ਦੇਣੇ ਆ ਮੰਮੀ। ਰੱਬ ਦਾ ਦਿੱਤਾ ਸਾਰਾ ਕੁਛ ਹੈਗਾ।
ਪੁੱਤ, ਤੇਰੀਆਂ ਭਾਬੀਆਂ ਨੇ ਨਹੀਂ ਨਾ ਦਿੱਤੇ, ਇਹ ਤੇਰੀ ਮਾਂ ਦੇਣ ਡਈ ਆ। ਭਾਬੀਆਂ ਜਦੋਂ ਦੇਣਗੀਆਂ ਨਾ ਤਾਂ ਸੀ। ਮਾਂ ਨੂੰ ਤਾਂ ਹਮੇਸ਼ਾ ਹੀ ਹੁੰਦਾ, ਮੇਰੀ ਧੀ ਆਵੇ ਤੇ ਮੈਨੂੰ ਕੁਛ ਨਾ ਕੁਛ ਦੇ ਕੇ ਤੋਰਾਂ।
ਹਾਂਜੀ ਅੰਮੀ, ਮੈਨੂੰ ਪਤਾ। ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਦਿਲ ਤੇ ਨਹੀਂ ਲਾਣੀ ਕੋਈ ਵੀ ਗੱਲ, ਠੀਕ ਹੈ ਨਾ? ਤੇ ਆਹ ਹੁਣ ਮੈਂ ਲੈ ਕੇ ਤੇ ਸਵਾ ਕੇ ਆਉਂਗੀ, ਇੱਥੇ ਪਾ ਕੇ ਆਉਂਗੀ, ਠੀਕ ਹੈ ਨਾ? ਹਾਂ।
ਚੱਲ ਹੁਣ ਰੋਟੀ ਖਾ ਲਈਏ ਆਪਾਂ।
ਹਾਂਜੀ, ਚਲੋ ਤੁਸੀਂ ਵੀ ਆ ਜਾਓ। ਆ ਮੈਂ ਲਿਫਾਫੇ 'ਚ ਪਾ ਲਵਾਂ।
ਪਾ ਲਾ, ਪਾ ਲਾ। ਹੁਣ ਇਹਨੂੰ ਰੱਖ ਲਾ, ਇਹ ਵੀ ਨਾ ਗਵਾ ਬੰਨੀ ਕਿਤੇ।
ਉਹ ਕੁਛ ਨਹੀਂ ਹੁੰਦਾ ਮਾਤਾ, ਇੰਨੀ ਟੈਨਸ਼ਨ ਨਾ ਲਿਆ ਕਰੋ।
ਨਹੀਂ, ਤੂੰ ਤੇ ਮੈਨੂੰ ਬੜਾ ਆਹਨੀ ਮੰਮੀ ਪੈਸੇ ਸਾਂਭ ਕੇ ਰੱਖ, ਦੱਸ ਕਿਵੇਂ ਸਾਂਭ ਕੇ ਰੱਖਾਂ?
ਕੁਛ ਨਹੀਂ ਹੁੰਦਾ, ਚਲੋ ਹੁਣ ਰੋਟੀ ਖਾਈਏ। ਹੁਣ ਆਪਣੇ ਪੈਰ ਪੱਕੇ ਕਰ ਲਓ ਤੁਸੀਂ ਵੀ।
ਰਾਧਾ, ਇੱਕ ਗੱਲ ਦੱਸਾਂ ਤੈਨੂੰ ਮੈਂ?
ਹਾਂਜੀ।
ਇਹਨਾਂ ਦੇ ਦਿਲ ਬਿਲਕੁਲ ਨਹੀਂ ਹੈਗੇ, ਦੋਵਾਂ ਦੇ ਨਹੀਂ ਹੈਗੇ ਦਿਲ। ਹੁੰਦੇ ਨਾ, ਇਸ ਤਰ੍ਹਾਂ ਨਾ ਕਰਦੀਆਂ, ਆਪਣੇ ਕੋਲੋਂ ਦਿੰਦੀਆਂ। ਲੋਕੀ ਤੇ ਲੋਕਾਂ ਦੀਆਂ ਭੈਣਾਂ ਨੂੰ ਦਿੰਦੇ ਆ ਤੇ ਇਹ ਆਪਣੀਆਂ ਭੈਣਾਂ ਨੂੰ ਦੇਣ ਲੱਗੇ ਰੋਂਦੇ ਆ। ਆ ਵੇਖ ਲਾ, ਮੈਂ ਤੈਨੂੰ ਦਿੱਤਾ, ਉਹ ਚੋਂ ਵੀ ਇੱਕ ਰੱਖ ਲਿਆ। ਮੇਰੀ ਸੁਣ ਗੱਲ, ਨਾਲੇ ਰੋਟੀ ਖਾ ਕੇ ਨਾ ਸ਼ੰਮੀ ਭਾਬੀ ਵੱਲ ਵੀ ਹੋ ਆ, ਨਹੀਂ ਤੇਰਾ ਵੀਰ ਕਹੂਗਾ ਇੱਧਰ ਨਹੀਂ ਆਈ, ਸ਼ੰਮੀ ਵੀ ਆਖੂਗੀ ਇੱਧਰ ਨਹੀਂ ਆਈ, ਉੱਧਰ ਹੋ ਆ ਰੋਟੀ ਖਾ ਕੇ ਤੇ ਚੱਲ ਜੀ, ਚੰਗਾ?
ਜਾਣਾ ਮੰਮੀ ਮੈਂ ਉੱਧਰ। ਜਾਣਾ ਹੀ ਮੈਂ ਆਪਣੇ ਵੀਰ ਨੂੰ ਮਿਲਣਾ ਜਾ ਕੇ।
ਆਹੋ।
ਭਾਬੀ ਜੀ।
ਆ ਰਾਧਾ।
ਸਤਿ ਸ਼੍ਰੀ ਅਕਾਲ।
ਲੈ, ਤੂੰ ਕਦੋਂ ਆਈ?
ਮੈਂ ਆਈ ਸੀ, ਸਵੇਰੇ ਆਈ ਸੀ।
ਅੱਛਾ ਅੱਛਾ।
ਹਾਂ, ਹੋਰ ਸੁਣਾਓ, ਠੀਕ ਹੋ?
ਆ ਜਾ ਬੈਠ, ਮੈਂ ਇੱਥੇ ਦੂਜੀ ਕੁਰਸੀ ਲਿਆਉਣੀ, ਬਹਿ ਜਾ।
ਲਿਆਓ।
ਇੱਥੇ ਬਹੀਏ ਬਾਹਰ।
ਅੱਛਾ, ਧੁੱਪ ਸੇਕਣ ਦੇ ਸੀ?
ਹੈਂ?
ਧੁੱਪ ਸੇਕਦੇ ਸੀ?
ਨਹੀਂ, ਹੁਣੇ ਤੌਲੀਆ ਜਿਹਾ ਪਾਉਣ ਆਈ ਸੀ। ਰਣਜੀਤ ਗਿੱਲਾ ਹੀ ਸੁੱਟ ਗਏ ਸੀ ਅੰਦਰ।
ਹੋਰ ਵੀਰਾ ਕਿੱਥੇ ਗਿਆ?
ਵੀਰਾ ਤੇਰਾ ਪੈਲੀਆਂ 'ਚ, ਜਿਹੜਾ ਵਿਚਾਰੇ ਦਾ ਕੰਮ ਆ, ਆਉਂਦਾ ਹੋਣਾ ਅੱਧਾ ਥੋੜੇ ਚਿਰ ਤੱਕ।
ਅੱਛਾ ਅੱਛਾ। ਹੋਰ ਸੁਣਾਓ ਤੁਸੀਂ?
ਤੂੰ ਕਦੋਂ ਆਈ?
ਮੈਂ ਭਾਬੀ ਸਵੇਰ ਦੀ ਆਈ ਹੋਈ ਸੀ।
ਅੱਛਾ।
ਹਾਂ।
ਸਵੇਰ ਦੀ ਆਈ ਆ ਤੇ ਹੁਣ ਇੱਥੇ ਤੂੰ ਮੈਨੂੰ ਤੇ ਰਣਜੀਤ ਨੂੰ ਮਿਲਣ ਆਉਣ ਡਈ ਹੈ। ਹੁਣ ਤੇਰਾ ਟਾਈਮ ਲੱਗਾ ਸਵੇਰ ਦਾ?
ਭਾਬੀ, ਆਹ ਕੀ ਬੋਲਣ ਦੇ ਹੋ? ਫਿਰ ਭਾਬੀ ਨੇ ਚਾਹ ਬਣਾ ਲਈ, ਚਾਹ ਪੀ ਕੇ ਰੋਟੀ ਖਾ ਕੇ ਮੈਂ ਕਿਹਾ ਚੱਲ ਮੈਂ ਨਿੱਕੀ ਭਾਬੀ ਵੱਲ ਹੋ ਕੇ ਆਵਾਂ।
ਆਹੋ, ਸਾਡੇ ਘਰ ਤੇ ਖੰਡ ਪੱਤੀ ਨਹੀਂ ਹੈਗੀ, ਅਸੀਂ ਤੇ ਕਿਸੇ ਨੂੰ ਚਾਹ ਪਿਆਉਂਦੇ ਹੀ ਨਹੀਂ।
ਚੱਲ, ਆਹ
ਜਿਹੜਾ ਆਉਂਦਾ ਵਾ ਉਧਰੋਂ ਹੀ ਹੋ ਕੇ ਤੇ ਚੱਲ ਜਾਂਦਾ ਵਾ। ਹੈਂ, ਉਹੋ ਹੀ ਘਰ ਚੰਗਾ ਲੱਗਦਾ ਸਾਰਿਆਂ ਨੂੰ। ਆ ਤੇਰੀ ਗੱਲ ਨਹੀਂ ਹੈਗੀ, ਜਿਹੜਾ ਰਿਸ਼ਤੇਦਾਰ ਆਉਂਦਾ ਵਾ ਨਾ, ਉਹਨੇ ਉਧਰ ਹੀ ਰਹਿਣਾ ਵਾ। ਇੱਧਰ ਤੇ ਉਦੋਂ ਆਉਂਦੇ ਆ ਜਦੋਂ ਉਹਨਾਂ ਨੇ ਜਾਣ ਲੱਗਣਾ ਹੋਣਾ ਵਾ। ਆ ਤੂੰ ਵੀ ਚੱਲੀ ਹੋਣੀ ਆ, ਕਹਿੰਦੀ ਹੋਣੀ ਜਾਂਦੀ ਜਾਂਦੀ ਮੈਂ ਗੇੜਾ ਮਾਰ ਜਾਂ ਦੂਜੀ ਭਾਬੀ ਵੱਲ ਵੀ, ਵਗਾਰ ਪੂਰੀ ਕਰ ਜਾਂ।
ਭਾਬੀ। ਮੈਂ 2-3 ਦਿਨ ਰਹਿਣਾ ਹਲੇ।
ਰਹਿਣਾ ਹੈ?
ਹਾਂ।
ਚੱਲ ਠੀਕ ਆ।
ਹੋਰ?
ਹੋਰ ਸੁਣਾ, ਠੀਕ ਠਾਕ ਸਭ ਘਰੇ ਹੁਣ?
ਹਾਂ ਭਾਬੀ, ਸਭ ਠੀਕ ਆ।
ਕੀ ਹਾਲ ਆ ਭਾਜੀ ਦਾ?
ਤੀਰ ਵਾਂਗੂ ਸਿੱਧੇ ਹੋ ਗਏ ਹੁਣ।
ਚੱਲ ਵਧੀਆ, ਤੂੰ ਵੀ ਠੀਕ ਰਿਹਾ ਕਰ।
ਹਾਂ ਭਾਬੀ।
ਜੋ ਤੇਰੇ 'ਚ ਕਮੀਆਂ ਆ ਨਾ, ਉਹ ਵੀ ਸੁਧਾਰਨ ਦੀ ਕੋਸ਼ਿਸ਼ ਕਰ। ਕੱਲਾ ਇੱਕ ਬੰਦੇ ਦਾ ਕਸੂਰ ਨਹੀਂ ਹੁੰਦਾ। ਮੈਂ ਮੰਨਦੀ ਆ ਕਿ ਭਾਜੀ ਦਾ ਸੁਭਾਅ ਥੋੜਾ ਕਾਹਲਾ ਵਾ, ਨਾਲੇ ਡਰਿੰਕ ਕਰਦੇ ਸੀ ਪਹਿਲੇ, ਹੁਣ ਛੱਡਤੀ ਆ ਨਾ?
ਹਾਂਜੀ ਭਾਬੀ।
ਰਣਜੀਤ ਕਹਿੰਦੇ ਸੀ ਕਿ ਪਰਸੋਂ ਚੌਥ ਉਹਨਾਂ ਦਾ ਫੋਨ ਆਣ ਡਿਆ ਸੀ, ਕਹਿੰਦੇ ਮੈਂ ਹੁਣ ਕਦੀ ਨਹੀਂ ਪੀਤੀ। ਤੇ ਫਿਰ ਕਿੰਨੀ ਵਧੀਆ ਗੱਲ ਆ, ਜੇ ਉਹ ਸੁਧਰੇ ਆ ਨਾ ਤੇ ਤੂੰ ਵੀ ਥੋੜਾ ਜਿਹਾ ਸੁਧਰ।
ਨਹੀਂ ਭਾਬੀ, ਥੋੜਾ ਉਹ ਚੇਂਜ ਹੋਇਆ, ਥੋੜਾ ਮੈਂ ਚੇਂਜ ਹੋਈ ਆ। ਹੁਣ ਸਾਡਾ ਘਰ ਇੱਕਦਮ ਵਧੀਆ ਵਾ।
ਤੈਨੂੰ ਪਤਾ, ਤੇਰੇ ਵੀਰ ਨਾਲ ਗੱਲ ਕਰਨ ਡਏ ਸੀ ਭਾਜੀ ਕਿ ਇਹਦਾ ਸੁਭਾਅ ਕਾਹਲਾ ਹੈਗਾ ਵਾ, ਇਹ ਮੰਮੀ ਨੂੰ ਨਾ ਬੋਲ ਦਿੰਦੀ ਆ ਬੜਾ। ਹੁਣ ਵੇਖ, ਚੰਗੇ ਮਾੜੇ ਤੋਂ ਤੇਰੀ ਸੱਸ ਨੇ ਤੈਨੂੰ ਕਹਿਣਾ ਵਾ।
ਹਾਂ, ਉਹ ਤੇ ਹੈ।
ਤੇ ਤੇਰਾ ਫਰਜ਼ ਆ ਉਹਦੀਆਂ ਗੱਲਾਂ ਸੁਣਨੀਆਂ। ਇਹ ਨਹੀਂ ਵੀ ਜੇ ਤੈਨੂੰ ਸਮਝਾਉਂਦੀ ਆ ਤੇ ਅੱਗੋਂ ਉਹਨੇ ਇੱਕ ਕੀਤੀ ਤੇ ਤੂੰ ਚਾਰ ਉਹਨੂੰ ਸੁਣਾਉਣੀਆਂ ਵਾ। ਫਿਰ ਉਹ ਤੈਨੂੰ ਕਹਿਣੋਂ ਹਟ ਜੂਗੀ। ਫਿਰ ਤੂੰ ਮੁੜ ਕੇ ਰੋ ਕੇ ਪੁੱਠੇ ਸਿੱਧੇ ਕੰਮ ਕਰੇਂਗੀ ਤੇ ਤੂੰ ਕਹਿਣਾ ਮੇਰੀ ਸੱਸ ਨੇ ਮੈਨੂੰ ਸਮਝਾਇਆ ਨਹੀਂ, ਇਹ ਤੇ ਸਿਆਣੀ ਬਹਿਣੀ ਸੀ ਨਾ।
ਹਾਂ, ਉਹ ਤੇ
ਚੀਜ਼ਾਂ ਨੂੰ ਸਮਝੀਦਾ ਹੁੰਦਾ ਵਾ। ਹੋਰ ਕੀ ਕਰਦੇ ਮੰਮੀ ਜੀ?
ਕੁਛ ਨਹੀਂ, ਬੈਠੇ ਹੋਏ ਸੀ ਰੋਟੀ ਰਾਟੀ ਖਾ ਕੇ, ਤੇ ਮੈਂ ਕਿਹਾ ਮੰਮੀ ਚੱਲ ਤੁਸੀਂ ਰੈਸਟ ਕਰ ਲਓ। ਉਹ ਵਿਚਾਰੀ ਮੰਮੀ ਦੀ ਤਬੀਅਤ ਜੀ ਠੀਕ ਨਹੀਂ ਸੀ ਤਾਂ।
ਨਾ ਕੀ ਗੱਲ ਹੋਈ?
ਉਹ ਗੋਡੇ ਗਾਡੇ।
ਤਬੀਅਤ ਕਿੱਥੋਂ ਠੀਕ ਰਹਿਣੀ ਆ? ਆ ਝੋਲਾ ਏਡਾ ਚੁੱਕੀ ਆਉਣ ਡਈ ਸੀ ਸੌਦੇ ਦਾ ਭਰਿਆ। ਆ ਪੈਨਸ਼ਨ ਮਿਲੀ ਹੋਣੀ ਆ ਮੰਮੀ ਨੂੰ।
ਹਾਂਜੀ।
ਤੇ ਵੇਖ ਲੈ ਕਿੰਨਾ ਸੌਦਾ ਲਿਆ ਕੇ ਤੇ ਉਹਨਾਂ ਦੇ ਘਰ ਛੱਡਿਆ ਵਾ। ਇੱਧਰ ਤੇ ਕਿਤੇ 5 ਰੁਪਈਆਂ ਦੀ ਆਸ ਨਹੀਂ ਹੈਗੀ ਕਿ ਕਿਤੇ 5 ਰੁਪਈਆਂ ਦੀ ਚੀਜ਼ ਇੱਧਰ ਲੈ ਆਵੇ।
ਭਾਬੀ ਜੀ, ਤੁਹਾਡੇ ਕਹਿਣ ਤੋਂ ਪਹਿਲਾਂ ਮੈਂ ਮੰਮੀ ਨੂੰ ਸਮਝਾਇਆ। ਮੈਂ ਕਿਹਾ ਮੰਮੀ ਤੁਸੀਂ ਕੀ ਝੋਲਾ ਚੁੱਕ ਕੇ ਇੱਧਰ ਰਾਸ਼ਨ ਦਾ ਲੈ ਕੇ ਆਏ ਹੋ? ਮੈਂ ਕਿਹਾ ਤੁਸੀਂ ਵੱਡੀ ਲੈ ਕੇ ਦੇਣ ਦਿਓ, ਛੋਟੀ ਨੇ ਨਹੀਂ ਕਹਿਣਾ। ਮੈਂ ਕਿਹਾ ਆਹ ਸਾਰੇ ਖਰਚੇ ਤੋਂ ਤੁਸੀਂ ਫਾਰਗ ਹੋ ਜਾਓ।
ਮੇਰੀ ਗੱਲ ਸੁਣ, ਮੈਂ ਪਹਿਲੇ ਘੁੱਟ ਚਾਹ ਲੈ ਕੇ ਆਵਾਂ, ਤੂੰ ਕਹਿਣਾ ਭਾਬੀ ਆ ਕਿਹੜੀਆਂ ਗੱਲਾਂ ਕਰਨ ਲੱਗ ਪਈ ਏ। ਘੁੱਟ ਚਾਹ ਬਣਾ ਕੇ ਲਿਆਵਾਂ ਪਹਿਲੇ?
ਚਾਹ ਭਾਬੀ ਮੈਂ ਪੀ ਕੇ ਆਈ ਆ, ਤੁਸੀਂ ਬਹੋ ਹੁਣ ਮੇਰੇ।
ਚੱਲ ਫਿਰ 15 ਮਿੰਟ ਤੱਕ ਬਣਾ ਦਿੰਦੀ, ਹੁਣੇ ਪੀਤੀ।
ਕੋਈ ਨਹੀਂ, ਹੁਣੇ ਮੈਂ ਪੀਤੀ ਆ, ਰੋਟੀ ਖਾ ਕੇ ਆਈ ਆ।
ਤੂੰ ਜੋ ਮਰਜ਼ੀ ਕਹਿ ਉੱਥੇ, ਮਾਤਾ ਨੇ ਉਹਨਾਂ ਦੀ ਬੰਨਣਾ ਵਾ। ਹੁਣ ਪੈਨਸ਼ਨ ਆਈ ਆ, ਉਧਰ ਸੌਦਾ ਸੁੱਟਤਾ ਵਾ। ਸਾਡੇ ਇੱਧਰ ਨਾ ਆਈ ਆ ਤੇ ਨਾ ਸਾਨੂੰ ਉਹਨੇ ਪੁੱਛਿਆ ਵਾ ਵੀ ਪੁੱਤ ਤੁਹਾਨੂੰ ਵੀ ਕਿਸੇ ਚੀਜ਼ ਦੀ ਲੋੜ ਆ। ਵੇਖ, ਹੁਣ ਡੈਡੀ ਤੇ ਫਿਰ ਸਾਂਝੇ ਹੀ ਨਾ। ਪਿਓ ਤੇ ਰਣਜੀਤ ਦਾ ਵੀ ਓਨਾ ਹੀ ਤੇ ਉਧਰ ਉਹ ਭਾਜੀ ਦਾ ਵੀ ਓਨਾ ਹੀ। ਇਹਦਾ ਮਤਲਬ ਇਹ ਨਹੀਂ ਆ ਕਿ ਉਧਰ ਪੈਨਸ਼ਨ ਆਈ, ਉਧਰ ਸੌਦਾ ਲੈ ਆਈ ਆ, ਇੱਧਰ ਕੁਝ ਵੀ ਨਹੀਂ ਲਿਆ ਕੇ ਦਿੱਤਾ। ਸਾਨੂੰ ਤੇ ਨਹੀਂ ਨਾ ਪੁੱਛਦੀ ਵੀ ਪੁੱਤ ਤੁਹਾਨੂੰ ਵੀ ਕਿਸੇ ਚੀਜ਼ ਦੀ ਲੋੜ ਆ। ਉਧਰੋਂ ਤੇਰੇ ਭਾਜੀ ਨੇ ਇੱਧਰੋਂ ਵੱਡੇ ਭਾਜੀ ਨੂੰ 5000 ਰੁਪਈਆ ਉਧਾਰਾ ਦਿੱਤਾ 10 ਦਿਨ ਪਹਿਲੇ। ਇਹ ਪਤਾ ਕੀ ਕਹਿੰਦੇ? ਕਹਿੰਦੇ ਮੈਂ 2 ਦਿਨ ਬਾਅਦ ਵਾਪਸ ਕਰ ਦੂੰਗਾ। ਤੇ ਅੱਜ ਤੱਕ ਪੈਸੇ ਦੇਣ ਡਏ। ਉਹ ਤੋਂ ਬਾਅਦ ਰਣਜੀਤ ਨੇ ਤੇ ਪੁੱਛਿਆ ਹੀ ਨਹੀਂ। ਰਣਜੀਤ ਦਾ ਸੁਭਾਅ ਤੈਨੂੰ ਚੰਗੀ ਤਰ੍ਹਾਂ ਪਤਾ ਵਾ ਵੀ ਉਹ ਦੇਣ ਵਾਲਿਆਂ ਚੋਂ ਆ, ਲੈਣ ਵਾਲਿਆਂ ਚੋਂ ਨਹੀਂ। ਮੈਂ ਕਿੰਨੀ ਵਾਰੀ ਫੋਨ ਕਰਕੇ ਕਿਹਾ ਵਾ ਵੀ ਪੁੱਛੋ, ਉਹਨਾਂ ਨੂੰ ਫੋਨ ਕਰੋ ਵੀ ਸਾਡਾ 5000 ਤੇ ਵਾਪਸ ਦੇਣ, ਤੇ ਅੱਗੋਂ ਮੇਰੇ ਨਾਲ ਲੜਾਈ ਕਰਦੇ ਆ, ਆਖੇ ਜਦੋਂ ਹੋਊਗਾ ਦੇ ਦੂਗਾ।
ਭਾਬੀ, ਭਾਜੀ ਦੀ ਤਨਖਾਹ ਨਹੀਂ ਨਾ ਆਈ, ਉਹਨਾਂ ਦਾ ਹੱਥ ਥੋੜਾ ਟਾਈਟ ਹੀ ਚੱਲਦਾ ਪਿਆ ਵਾ, ਤਾਂ ਕਰਕੇ ਉਹਨਾਂ ਕੋਲ ਦਿੱਤੇ ਨਹੀਂ ਗਏ, ਨਹੀਂ ਤਾਂ ਉਹਨਾਂ ਨੇ ਵਾਪਸ ਕਰ ਦੇਣੀ ਸੀ। ਲੈ ਫਿਰ ਕੀ ਹੋ ਗਿਆ, 5000 ਲਿੱਤਾ ਤੇ ਦੇ ਹੀ ਦੇਣਾ ਵਾ ਭਾਜੀ ਨੇ, ਭਾਈ ਨੇ ਕਿਹੜਾ ਰੱਖ ਲੈਣਾ ਵਾ।
ਅੱਛਾ ਰਾਧਾ, ਇਹਦਾ ਮਤਲਬ ਤੇਰੇ ਨਾਲ ਸਾਰੀਆਂ ਗੱਲਾਂ ਉਧਰ ਹੋ ਗਈਆਂ ਨੇ, ਹਨਾ? ਵੀ ਤਨਖਾਹ ਨਹੀਂ ਆਈ ਤੇ ਇੱਧਰ ਸੌਦੇ ਆਉਣ ਡਏ ਨੇ ਤੇ ਸਭ ਕੁਝ। ਮੈਂ ਤੇ ਇਹ ਚੀਜ਼ ਭੁੱਲ ਹੀ ਗਈ ਆ ਵੀ ਧੀ ਤੇ ਤੂੰ ਵੀ ਉਹਨਾਂ ਦੀ ਤੇ ਭਰਜਾਈ ਤੈਨੂੰ ਵੀ ਉਹ ਪਹਿਲੇ। ਆਹ ਤੇ ਰਹਿੰਦ ਖੂੰਹਦ ਆ।
ਲੈ ਭਾਬੀ, ਕਿੱਦਾਂ ਦੀਆਂ ਗੱਲਾਂ ਕਰਦੇ ਹੋ ਤੁਸੀਂ? ਮੇਰੇ ਵਾਸਤੇ ਤੂੰ ਵੀ ਇੱਕੋ ਜਿਹੀ, ਉਹ ਵੀ ਇੱਕੋ ਜਿਹੀ ਹੈਗੀ ਆ।
ਲੈ ਰਾਧਾ।
ਮੈਂ ਸ਼ੁਰੂ ਤੋਂ ਆਹ ਗੱਲ ਕਹਿੰਨੀ ਆ, ਤਾਂ ਗੱਲ ਤੁਹਾਨੂੰ ਵੀ ਪਤਾ ਵਾ ਕਿ ਮੈਂ ਦੋਵਾਂ ਨੂੰ ਬੜਾ ਪਿਆਰ ਕਰਦੀ ਆ।
ਜੇ ਮੈਂ ਇੱਕੋ ਜਿਹੀ ਹੁੰਦੀ ਨਾ ਤੇਰੇ ਵਾਸਤੇ, ਫਿਰ ਤੂੰ ਮੇਰੀ ਵੀ ਕੋਈ ਗੱਲ ਸੁਣਦੀ। ਜਿਉਂ-ਜਿਉਂ ਮੈਂ ਤੇਰੇ ਨਾਲ ਗੱਲ ਕਰਨ ਡਈ ਨਾ, ਤੂੰ ਉਧਰ ਦੀ ਸਪੋਰਟ ਕਰਨ ਡਈ ਆ ਸਾਰੀ। ਵੀ ਕੋਈ ਗੱਲ ਨਹੀਂ, ਜੇ ਪੈਸੇ ਲਏ ਤੇ ਫਿਰ ਕੀ ਹੋ ਗਿਆ, ਉਹਦੀ ਤੇ ਤਨਖਾਹ ਨਹੀਂ ਆਉਣ ਡਈ। ਇੱਧਰ ਸਾਡਾ ਪੈਲੀਆਂ ਚੋਂ ਕਿੰਨਾ ਕੁ ਆਉਣ ਡਿਆ ਕਿਤੇ, ਹੈਂ? ਇਹ ਸਾਰਿਆਂ ਨੂੰ ਦਿਸਦਾ ਵਾ ਵੀ ਉਹ ਸਾਰਾ ਦਿਨ ਮਿਹਨਤ ਕਰਦਾ, ਕੀ ਨਿਕਲਣ ਡਿਆ ਪੈਲੀਆਂ ਚੋਂ ਅੱਜ ਕੱਲ੍ਹ, ਹੈਂ? ਜੱਟ ਤੇ ਜ਼ਮੀਨ 'ਚ ਰੁਲਿਆ ਪਿਆ ਵਾ, ਕਿੰਨਾ ਕੁ ਆਉਣ ਡਿਆ ਕਿਤੇ?
ਭਾਬੀ,
ਤੈਨੂੰ ਕੀ ਪਤਾ ਅਸੀਂ ਆਪਣਾ ਗੁਜ਼ਾਰਾ ਕਿੱਦਾਂ ਕਰਨ ਡਏ ਆ?
ਰੱਬ ਦਾ ਦਿੱਤਾ ਸਭ ਕੁਝ ਹੈਗਾ ਤੁਹਾਡੇ ਕੋਲ, ਕਿਉਂ ਏਦਾਂ ਕਰਨ ਦੇ ਤੁਸੀਂ?
ਗੱਲ ਤੇ ਰਾਧਾ ਉਹੀ ਆ ਕਿ ਤੈਨੂੰ ਵੀ ਇਹੋ ਸਿਖਾਇਆ ਪੜ੍ਹਾਇਆ ਗਿਆ ਵਾ ਵੀ ਉਧਰ ਪਤਾ ਨਹੀਂ ਕਿਹੜੀ ਖਾਨ ਖੋਦੀ ਆ, ਉਧਰ ਸਭ ਕੁਝ ਹੈਗਾ। ਨਹੀਂ, ਉਧਰ ਕੀ ਨਹੀਂ ਹੈਗਾ? ਮੇਰੀ ਗੱਲ ਸੁਣ, ਪੈਲੀ 'ਚ ਮੇਰਾ ਬੰਦਾ ਮਿਹਨਤਾਂ ਕਰਦਾ ਰਿਹਾ ਆ, ਜਿੰਨੀ ਇਹਦੀ ਤਨਖਾਹ ਹੁੰਦੀ ਸੀ ਨਾ, ਇਹ ਕਿਤੇ ਹੀ ਆ ਕਿੱਲੋ ਗੰਢੇ ਤੇ ਕਿੱਲੋ ਆਲੂ ਲਿਆ ਕੇ ਘਰ ਰੱਖਦਾ ਹੋਵੇ ਭਾਜੀ, ਸਾਰੀ ਤਨਖਾਹ ਸੀਮਾ ਦੇ ਹੱਥ ਫੜਾਉਂਦਾ ਰਿਹਾ। ਇਹਨਾਂ ਨੇ ਬਥੇਰਾ ਕੁਝ ਜੋੜਿਆ ਵਾ, ਵੇਖੀਂ ਹੁਣ ਹੌਲੀ ਹੌਲੀ ਨਿਕਲਣ ਡਿਆ ਵਾ ਨਾ, ਡਏ ਨਵੀਆਂ ਚੀਜ਼ਾਂ ਹੌਲੀ ਹੌਲੀ ਲਿਆਉਣ, ਹੁਣ ਕੱਢਣ ਡਏ ਨੇ ਪੈਸੇ। ਇਹ ਸਾਂਝੇ ਖਾਤੇ ਦਾ ਘਰ ਜੁੜਿਆ ਵਾ, ਜਿਹੜੀਆਂ ਹੁਣ ਚੀਜ਼ਾਂ ਬਾਹਰ ਆਉਂਦੀਆਂ। ਤੇ ਇੱਥੇ ਮੇਰਾ ਬੰਦਾ ਕਮਾਈ ਕਰਦਾ ਰਹਿ ਗਿਆ, ਉਹਨੇ ਕਿਤੇ ਧੇਲਾ ਨਹੀਂ ਜੋੜਿਆ ਵਿਚਾਰੇ ਨੇ। ਹੈਂ, ਉਹਨੂੰ ਇਹਨਾਂ ਨੇ ਚੁੱਕ ਕੇ ਤੇ ਹੁਣ ਬਾਹਰ ਮਾਰਿਆ ਵਾ।
ਭਾਬੀ, ਆਹ ਤੁਹਾਡੀ ਗੱਲ ਦਾ ਕੀ ਮਤਲਬ ਹੈਗਾ ਵਾ? ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤੁਸੀਂ ਤੇ ਇੱਕ ਉਮੀਦ ਪਾਲ ਕੇ ਬਹਿ ਗਏ ਹੋ ਕਿ ਮੰਮੀ ਉਧਰ ਵੀ ਜਿੰਨਾ ਉਧਰ ਕਰਨ ਦੇ ਆ, ਓਨਾ ਹੀ ਉਧਰ ਕਰਨ। ਮਾਂ ਵਿਚਾਰੀ ਮੇਰੀ ਕੀ ਕਰੇ? ਉਹ ਤੇ ਦੋਵਾਂ ਪਾਸੇ ਫਸ ਗਈ ਹੋਈ ਆ। ਮੈਂ ਤੇ ਮੰਮੀ ਨੂੰ ਵੀ ਸਮਝਾ ਕੇ ਨਾ ਮੱਥਾ ਮਾਰ ਕੇ ਆਈ ਆ ਕਿ ਮੰਮੀ, ਤੁਹਾਨੂੰ ਉਧਰ ਵੀ ਕਰਨ ਦਾ ਕੋਈ ਫਾਇਦਾ ਨਹੀਂ, ਨਾ ਤੁਸੀਂ ਇੱਧਰ ਕਰਨਾ। ਤੁਸੀਂ ਆਪਣੀ ਪਾਪਾ ਨੇ ਪੈਨਸ਼ਨ ਲਾਈ ਹੈ ਨਾ, ਡੈਡੀ ਨੇ ਪੈਨਸ਼ਨ ਲਾ ਕੇ ਗਏ ਨਾ ਮੰਮੀ ਦੀ, ਉਹ ਵੀ ਸ਼ੁਕਰ ਆ ਕਿ ਉਹਨਾਂ ਦੀ ਨੌਕਰੀ ਸੀਗੀ ਤੇ ਉਹਨਾਂ ਨੂੰ ਪੈਨਸ਼ਨ ਲੱਗ ਗਈ, ਉਹਨਾਂ ਦਾ ਗੁਜ਼ਾਰਾ ਬੜਾ ਵਧੀਆ ਹੋ ਸਕਦਾ ਵਾ। ਪਰ ਮੰਮੀ ਇਸ ਗੱਲ ਨੂੰ ਸਮਝਣ ਨਹੀਂ ਡਏ। ਉਹ ਉਧਰ ਖਰਚਾ ਕਰਨ ਦੇ, ਕਦੀ ਦੁੱਧ ਲਿਆਂਦੇ, ਕਦੀ ਰਾਸ਼ਨ ਲਿਆਂਦੇ। ਆਹ ਉਮੀਦ ਹੁਣ ਤੁਸੀਂ ਵੀ ਆਪਣੇ ਦਿਲ 'ਚ ਪਾਲ ਕੇ ਬਹਿ ਗਏ ਕਿ ਸੀਮਾ ਵੱਲ ਕਰਦੀ ਪਈ ਹੈ ਤੇ ਉਹ ਮੇਰੇ ਵੱਲ ਕਿਉਂ ਨਹੀਂ ਕਰਨ ਦੀ।
ਮੈਨੂੰ ਤੇ ਤੂੰ ਬੜੀਆਂ ਪੱਟੀਆਂ ਪੜ੍ਹਾਉਣ ਡਈ ਆ। ਉਧਰ ਤੂੰ ਇੱਕ ਵਾਰੀ ਨਹੀਂ ਕਿਹਾ ਹੋਣਾ ਕਿ ਭਾਬੀ ਕਿਉਂ ਸੌਦਾ ਮੰਗਾਇਆ ਜੀ ਉਹਦੇ ਕੋਲ।
ਲੈ ਭਾਬੀ, ਮੈਂ ਸੀਮਾ ਭਾਬੀ ਨਾਲ ਕੋਈ ਗੱਲ ਨਹੀਂ ਕੀਤੀ। ਮੈਂ ਮੰਮੀ ਨੂੰ ਬੜਾ ਸਮਝਾ ਕੇ ਆਈ ਆ ਕਿ ਮੰਮੀ, ਤੁਸੀਂ ਇੱਧਰ 1 ਰੁਪਈਆ ਨਾ ਲਾਵੋ, ਤੁਸੀਂ ਆਪਣਾ ਦੁੱਧ ਲਿਆਵੋ, ਦੁੱਧ ਪੀਵੋ। ਉਹਨਾਂ ਦੇ ਤੇ ਵਿਚਾਰੇ ਦੇ ਗੋਡੇ ਇੰਨੇ ਦਰਦ ਹੁੰਦੇ ਆ, ਉਹਦੇ ਕੋਲ ਤਾਂ ਦੁੱਧ ਵੀ ਨਹੀਂ ਜੜਨ ਦਿਆ। ਇੰਨੀ ਉਹਦੀ 25,000 ਪੈਨਸ਼ਨ ਆਂਦੀ ਆ, ਹੱਥ 'ਚ ਉਹਦੇ 1 ਰੁਪਈਆ ਨਹੀਂ ਆਂਦਾ, ਸਾਰਾ ਖਰਚਾ ਕਰਨ ਦੇ ਆ।
ਤੇ ਮੈਂ ਕੀ ਕਰਾਂ? ਮੈਂ ਲੈ ਲੈਣੀ 25,000 ਪੈਨਸ਼ਨ ਤੇਰੀ ਮਾਂ ਦੀ? ਮੈਨੂੰ ਇਹ ਦੱਸ, ਆ ਜਿਹੜਾ ਭਾਸ਼ਣ ਕਰਨ ਦੀ ਆ ਨਾ ਲੰਬਾ ਚੌੜਾ, ਇਹ ਉੱਥੇ ਜਾ ਕੇ ਕਰ।
ਉਹ ਭੈਣਾ, ਦੰਦ ਉਹਦੇ ਲਵਾਉਣ ਵਾਲੇ ਆ, ਵਿਚਾਰੇ ਦੇ ਦੰਦ ਵੀ ਨਹੀਂ ਲਵਾਏ ਉਹਨਾਂ ਨੇ।
ਉਹ ਅਸੀਂ ਲਵਾ ਦਿੰਨੇ ਆ। ਉਹਨੂੰ ਕਹਿ ਪੈਨਸ਼ਨ ਉਧਰ ਉਜਾੜੀ ਜਾਵੇ, ਸੌਦਾ ਉਧਰ ਲਿਆ ਕੇ ਦਵੇ, ਸੂਟ ਬੂਟ ਉਧਰ ਲਿਆ ਕੇ ਦਵੇ, ਦੰਦ ਅਸੀਂ ਲਵਾ ਦਿੰਨੇ ਆ।
ਮੇਰੀ ਗੱਲ ਸੁਣ।
ਰਾਧਾ, ਤੂੰ ਸਾਰੀ ਬੋਲੀ ਉਹਨਾਂ ਦੀ ਬੋਲਦੀ ਪਈ ਆ।
ਭਾਬੀ, ਮੈਂ ਉਹਦੀ ਕੋਈ ਬੋਲੀ ਨਹੀਂ ਬੋਲਦੀ ਪਈ, ਮੇਰੀ ਗੱਲ ਸੁਣ। ਪੁੱਤ ਤੇ ਮਾਂ ਸਾਂਝੀ ਹੈ ਨਾ, ਦੋ ਪੁੱਤ ਉਹਦੇ ਹੀ ਹੈਗੇ ਆ ਨਾ। ਉਹ ਨਾ ਉਹ ਕੁਛ ਦਿੰਦਾ, ਨਾ ਉਹ ਕੁਛ ਦਿੰਦਾ। ਮੰਮੀ ਵਿਚਾਰੀ ਨੂੰ ਕੌਣ ਵੇਖੇਗਾ ਭਾਬੀ? ਇੰਨੀ ਗੱਲ ਦਾ ਜਵਾਬ ਦਿਓ ਮੈਨੂੰ, ਉਹ ਵਿਚਾਰੀ ਕਿਸ ਜੋਗੀ ਰਹੀ ਹੈ?
ਉਹ ਇਸੇ ਜੋਗੀ ਆ। ਉੱਥੇ ਡਈ ਆ ਨਾ ਚੀਜ਼ਾਂ ਲਿਆ ਲਿਆ ਦੇਣ, ਫਿਰ ਵੇਖੇ ਉਹ, ਅਸੀਂ ਨਹੀਂ ਵੇਖਣੀ। ਸਾਨੂੰ ਕੀ ਦੇਣ ਡਈ ਆ ਵੀ ਜਿਹੜਾ ਅਸੀਂ ਵੇਖਾਂਗੇ ਉਹਨੂੰ?
ਕਿਉਂ?
ਬਣਦੀ ਤੇ ਉਹਨਾਂ ਦੀ ਆ ਉਹ।
ਰਣਜੀਤ ਭਾਜੀ ਉਹਦਾ ਮੁੰਡਾ ਨਹੀਂ ਹੈਗਾ ਭਾਬੀ?
ਇਹੋ ਤੇ ਤੈਨੂੰ ਮੈਂ ਪੁੱਛਣ ਡਈ ਆ ਕਿ ਰਣਜੀਤ ਭਾਜੀ ਉਹਦਾ ਮੁੰਡਾ ਹੈਗਾ ਵੈਸੇ? ਮੈਨੂੰ ਲੱਗਦਾ ਨਹੀਂ ਆ ਕਿ ਰਣਜੀਤ ਭਾਜੀ ਉਹਦਾ ਮੁੰਡਾ ਆ।
ਤੇਰੀ ਅਕਲ ਤੇ
ਰਣਜੀਤ ਭਾਜੀ ਵਾਸਤੇ ਤੇ ਕਦੀ ਕੁਝ ਸੋਚਿਆ ਹੀ ਨਹੀਂ ਉਹਨੇ। ਹਮੇਸ਼ਾ ਵੱਡੇ ਵਾਸਤੇ ਸੋਚਦੀ ਆ ਤੇ ਵੱਡੀ ਨੂੰਹ ਵਾਸਤੇ ਸੋਚਦੀ। ਉੱਥੇ ਛਿੱਤਰ ਖਾਂਦੀ, ਫੇਰ ਉੱਥੇ ਰਹਿੰਦੀ, ਫੇਰ ਉੱਥੇ ਚੀਜ਼ਾਂ ਲਿਆ ਕੇ ਦਿੰਦੀ। ਸਾਡਾ ਕੀ ਸੋਚਦੀ? ਅੱਜ ਉਹ ਮੈਨੂੰ ਵਾਲ ਵਾਂਗੂ ਸਾਈਡ ਤੇ ਕੀਤਾ ਨਾ। ਇੱਕ ਵਾਰੀ ਮੇਰੇ ਘਰ ਦੋਵੇਂ ਜਣੀਆਂ ਆਈਆਂ, ਉਹ ਵੀ ਸੀਮਾ ਮਿਲਣ ਆਈ ਤੇ ਨਾਲ ਇਹ ਮਿਲਣ ਆਈ ਮੰਮੀ। ਇਹਦਾ ਫਰਜ਼ ਨਹੀਂ ਬਣਦਾ ਮੇਰੇ ਘਰ ਗੇੜਾ ਲਾਵੇ ਕਿ ਮੇਰੀ ਨੂੰਹ ਕੱਲੀ ਆ ਤੇ ਮੈਂ ਭਾਈ ਉਹਦਾ ਵੀ ਹਾਲ ਚਾਲ ਪੁੱਛ ਕੇ ਆਵਾਂ, ਮੇਰਾ ਰਣਜੀਤ ਵੀ ਪੁੱਤ ਆ? ਉਦੋਂ ਤੈਨੂੰ ਪਤਾ ਨਹੀਂ ਲੱਗਦਾ? ਜਦੋਂ ਲੈਣ ਦੀ ਵਾਰੀ ਆਉਂਦੀ, ਉਦੋਂ ਰਣਜੀਤ ਤੇ Shammi ਦਿਸਦੇ ਆ, ਜਦੋਂ ਦੇਣ ਦੀ ਵਾਰੀ ਆਉਂਦੀ, ਉਦੋਂ ਵੱਡੇ ਹੈਗੇ ਆ।
ਉਹ ਭਾਬੀ, ਤੁਸੀਂ ਪਤਾ ਨਹੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ। ਮੈਂ ਮੰਮੀ ਨੂੰ ਅੱਜ ਆਹੀ ਮੱਤ ਦੇ ਕੇ ਆਈ ਆ ਕਿ ਮੰਮੀ, ਨਾ ਤੁਸੀਂ ਉਹਦਾ ਕਰਨਾ, ਨਾ ਤੁਸੀਂ ਉਹਦਾ ਕਰਨਾ। ਅੱਜ ਤੁਸੀਂ ਕਹਿ ਹੀ ਦਿੱਤਾ ਕਿ ਰਣਜੀਤ ਪੈਸੇ ਲੈਣ ਵਾਸਤੇ, ਜਦੋਂ ਜਦੋਂ ਪੈਸੇ ਦੀ ਲੋੜ ਹੋਏ, ਉਦੋਂ ਰਣਜੀਤ ਤੇ Shammi ਚੇਤੇ ਆ ਜਾਂਦੇ ਆ।
ਹਾਂ, ਠੀਕ ਹੈ, ਤੇ ਮੈਂ ਤੇ ਸੱਚ ਹੀ ਕਹੂੰਗੀ, ਸੱਚ ਤੇ ਹਮੇਸ਼ਾ ਕੌੜਾ ਹੁੰਦਾ, ਤੈਨੂੰ ਤਾਂ ਪਤਾ ਹੀ ਹੈ ਇਸ ਗੱਲ ਦਾ।
ਮੈਨੂੰ ਤੁਹਾਡੀਆਂ ਗੱਲਾਂ ਕੋਈ ਕੌੜੀਆਂ ਨਹੀਂ ਲੱਗੀਆਂ। ਮੈਨੂੰ ਦੁੱਖ ਹੈਗਾ ਆਪਣੀ ਮਾਂ ਦਾ, ਜਿਹੜੀ ਕਿ ਹੁਣ ਵਿਚਾਰੀ ਉੱਧਰ ਵੀ ਫਸ ਗਈ, ਇੱਧਰ ਵੀ ਫਸ ਗਈ। ਹੁਣ ਉਹ ਜਾਏ ਤੇ ਜਾਏ ਕਿੱਥੇ? ਉਹਦੇ ਹੱਥ ਤੇ ਪੈਸੇ ਵੀ ਨਹੀਂ ਆਉਂਦੇ, ਪੈਨਸ਼ਨ ਪਿੱਛੋਂ ਆਂਦੀ, ਪਹਿਲੇ ਇੱਧਰ ਉੱਧਰ ਖਰਚ ਹੋ ਜਾਂਦੇ ਆ।
ਤੇ ਮਾਤਾ ਨੂੰ ਕੱਢ ਨਾ ਉਹ ਦਲਦਲ ਚੋਂ। ਜੇ ਸਾਡੇ ਹੱਥ ਤੇ ਨਹੀਂ ਨਾ ਪੰਜੀ ਰੱਖਣੀ, ਤੇ ਉਧਰ ਕਿਉਂ ਦਿੰਦੀ ਆ? ਉਹਨੂੰ ਕਹਿ ਆਪਣੀ ਪੈਨਸ਼ਨ ਆਪਣੇ ਕੋਲ ਰੱਖ। ਕਿਉਂ ਦਿੰਦੀ ਉਧਰ? ਉਧਰ ਤੇ ਬੋਰਾ ਐਂ ਚੁੱਕਿਆ ਸੀ, ਆਪ ਭਾਵੇਂ ਡਿੱਗ ਪੈਂਦੀ। ਸਾਰੀ ਸੜਕ 'ਚ ਬੋਰਾ ਧੂੰਦੀ ਆਉਣ ਡਈ ਸੀ। ਘੱਟੋ ਘੱਟ 5000 ਦਾ ਰਾਸ਼ਨ ਲਿਆਈ ਆ ਤੇ ਅਜੇ ਵੀ ਸੀਮਾ ਦੀਦੀ ਲੜਨ ਡਈ ਸੀ ਕਿ ਆਖੇ ਮੰਮੀ ਖੰਡ ਕਿੱਥੇ ਆ? ਤੁਹਾਨੂੰ ਖੰਡ ਵੀ ਕਹੀ ਸੀ।
ਹਾਏ ਭਾਬੀ, ਮੈਂ ਤੇ ਆਣ ਕੇ ਹੀ ਫਸ ਗਈ, ਨਾਲੇ ਮੇਰੀ ਮਾਂ ਵੀ ਫਸ ਗਈ, ਨਾਲੇ ਮੈਂ ਵੀ ਫਸ ਗਈ। ਆਪਾਂ ਹੁਣ ਉੱਧਰ ਦੀ ਸੁਣੀਏ ਜਾਂ ਇੱਧਰ ਦੀ ਸੁਣੀਏ? ਵਿਚਾਰੀ ਉਹਦਾ ਖਿਆਲ ਕੌਣ ਰੱਖੇਗਾ?
ਨੀ ਤੂੰ ਉਧਰ ਦੀ ਸੁਣ ਲਾ, ਇੱਧਰ ਦੀ ਰਹਿਣ ਦੇ। ਇੱਧਰ ਦੀ ਨਾ ਤੇਰੀ ਮਾਂ ਨੇ ਸੁਣੀ ਤੇ ਨਾ ਤੂੰ ਸੁਣ।
ਨਹੀਂ ਭਾਬੀ।
ਚੱਲ।
ਜਦ ਤੁਸੀਂ ਇਕੱਠੀਆਂ ਸੀਗੀਆਂ, ਤੁਹਾਡੀ ਉਦੋਂ ਨਹੀਂ ਨਿਭਦੀ ਸੀ। ਹੁਣ ਤੁਸੀਂ ਅਲੱਗ-ਅਲੱਗ ਹੋ ਗਈਆਂ, ਤੁਹਾਡੀ ਫੇਰ ਕਿਚ ਕਿਚ।
ਇਹ ਕਿਚ ਕਿਚ ਮੁੱਕਣੀ ਨਹੀਂ ਆ। ਸਾਡੀ ਕਾਹਦੀ ਕਿਚ ਕਿਚ ਆ? ਸਾਡੀ ਤਾਂ ਖਤਮ ਆ। ਕਿਚ ਕਿਚ ਤੇ ਆ ਮਾਂ ਦੀ ਆ ਹੁਣ, ਵੀ ਇੱਕ ਨੂੰ ਚੰਗਾ ਸਮਝਣ ਡਈ ਤੇ ਇੱਕ ਨੂੰ ਮਾੜਾ।
ਉਹੀ ਪਹਿਲਾਂ ਤੁਹਾਡੀ ਦਰਾਣੀ ਜਠਾਣੀ ਦੀ ਸੀ, ਹੁਣ ਵਿੱਚ ਮਾਂ ਦਾ ਸਿਆਪਾ ਪੈ ਗਿਆ। ਹੁਣ ਉਹ ਵਿਚਾਰੀ ਕਿੱਧਰ ਜਾਵੇ? ਉਹ ਤੇ ਕਾਹੇ ਜੋਗੀ ਨਹੀਂ ਰਹੀ।
ਉਹਨੂੰ ਪੁੱਛ ਲੈ। ਉਹਨੂੰ ਪੁੱਛ ਵੀ ਤੂੰ ਕਿੱਧਰ ਜਾਣਾ ਵਾ।
ਤੇ ਉਹਦੇ ਪਿੱਛੇ ਮੈਂ ਫਸ ਗਈ ਕਿ ਮੈਂ ਇੱਧਰ ਦੀ ਸੁਣਾ ਜਾਂ ਉੱਧਰ ਦੀ ਸੁਣਾ। ਹੁਣ ਤੁਸੀਂ ਵੀ ਮੈਨੂੰ 36 ਵੀਹ ਗੱਲਾਂ ਸੁਣਾਤੀਆਂ ਵਾ।
ਮੇਰੀਆਂ ਗੱਲਾਂ ਤੈਨੂੰ ਬੜੀਆਂ ਰੜਕਦੀਆਂ ਰਾਧਾ। ਉਧਰ ਭਰਜਾਈ ਤੈਨੂੰ ਛਿੱਤਰਾਂ 'ਚ ਪਾਣੀ ਪਿਆਉਂਦੀ, ਤੈਨੂੰ ਤਾਂ ਵੀ ਚੰਗੀ ਲੱਗਦੀ ਆ।
ਭਾਬੀ, ਉਹ ਕੋਈ ਛਿੱਤਰਾਂ 'ਚ ਪਾਣੀ ਨਹੀਂ ਪਿਲਾਉਂਦੀ। ਤੂੰ ਕਿਉਂ ਏਦਾਂ ਬੋਲਦੇ ਰਹਿੰਦੇ ਹੋ?
ਜੇ ਤੂੰ ਉਹਦੀ ਸਪੋਰਟ ਕਰਨੀ ਹੈ ਨਾ, ਤੇ ਇੱਥੇ ਸੋਚ ਸਮਝ ਕੇ ਆਇਆ ਕਰ। ਆ ਜਾ, ਪਰ ਗੱਲ ਉਧਰ ਦੀ ਕੋਈ ਨਾ ਇੱਧਰ ਕਰਿਆ ਕਰ। ਮੇਰੀ ਗੱਲ ਸੁਣ ਧਿਆਨ ਨਾਲ। ਚੱਲ ਚਾਹ ਪਾਣੀ ਪੀਨੇ ਆ।
ਕੋਈ ਨਹੀਂ ਭਾਬੀ।
ਛੱਡ। ਐਵੇਂ ਮੇਰਾ ਵੀ ਸੁਭਾਅ ਫਿਰ ਗੁੱਸੇ ਵਾਲਾ ਵਾ। ਕੋਈ ਗੱਲ ਨਹੀਂ, ਮੈਂ ਕੱਲੀ ਆ ਨਾ ਤੇ ਕੱਲੀ ਠੀਕ ਆ। ਆ ਜੀਂਦੇ ਰਹਿਣ ਮੇਰੇ ਪੇਕੇ, ਮੇਰੇ ਭਰਾ, ਮੇਰੀਆਂ ਭਰਜਾਈਆਂ, ਬਥੇਰਾ ਕਰਦੇ ਨੇ ਮੇਰੇ ਨਾਲ। ਮੇਰੀ ਮਾਂ ਹਫ਼ਤੇ 'ਚ ਦੋ ਗੇੜੇ ਆਉਂਦੀ ਮੇਰੇ ਕੋਲ। ਐਡੀ ਕੋਈ ਗੱਲ ਨਹੀਂ ਆ ਕਿ ਮੈਂ ਇਹਨਾਂ ਸਿਰ ਤੇ ਜੀਣ ਡਈ ਆ।
ਭਾਬੀ, ਮੇਰੀ ਸੁਣ ਲਓ ਗੱਲ, ਜੇ ਤੁਸੀਂ ਮੇਰੇ ਨਾਲ ਇਦਾਂ ਦਾ ਸੁਭਾਅ ਰੱਖਣਾ ਨਾ, ਫਿਰ ਮੈਂ ਇੱਥੇ ਪੈਰ ਨਹੀਂ ਪਾਣਾ। ਮੈਂ ਰਣਜੀਤ ਭਾਜੀ ਨੂੰ ਵੀ ਕਹਿ ਦੇਣਾ ਵਾ। ਤੇ ਜੇ ਤੁਸੀਂ ਮੇਰੇ ਨਾਲ ਰਹਿਣਾ ਪਿਆਰ ਨਾਲ, ਮੈਂ ਇੱਥੇ ਜੀ ਸੱਦ ਕੇ ਆਉਂਗੀ, ਤੇ ਮੈਨੂੰ ਇਦਾਂ ਦਾ ਸੁਭਾਅ ਨਹੀਂ ਚਾਹੀਦਾ ਭਾਬੀ।
ਰਾਧਾ, ਮੇਰੀ ਗੱਲ ਸੁਣ ਲੈ, ਤੂੰ ਵੀ ਉਧਰ ਦੀ ਸਪੋਰਟ ਨਾ ਕਰਿਆ ਕਰ।
ਸਿੱਧੀ ਜਿਹੜੀ ਗੱਲ ਆ।
ਜੇ ਮੈਨੂੰ ਮਿਲਣ ਆਉਣੀ ਆ ਨਾ, ਤੇ ਰਣਜੀਤ ਨੂੰ ਮਿਲਣ ਆਉਣੀ ਆ, ਤੇ ਸਾਡੀ ਗੱਲ ਕਰਿਆ ਕਰ, ਉਧਰ ਦੀ ਗੱਲ ਨਾ ਕਰਿਆ ਕਰ। ਜਦੋਂ ਤੂੰ ਉਧਰ ਦੀ ਸਪੋਰਟ ਕਰਦੀ ਹੈ ਨਾ, ਫਿਰ ਮੈਨੂੰ ਬਾਹਲਾ ਗੁੱਸਾ ਚੜਦਾ ਈ।
ਭਾਬੀ, ਮੈਂ ਕਿਸੇ ਵੱਲੋਂ ਸਪੋਰਟ ਨਹੀਂ ਕਰਦੀ, ਨਾ ਉੱਧਰ ਦੀ ਤੇ ਨਾ ਇੱਧਰ ਦੀ। ਮੈਨੂੰ ਬਸ ਆਹ ਚਾਹੀਦਾ ਤੁਸੀਂ ਰਲ ਮਿਲ ਕੇ ਖੁਸ਼ੀ ਨਾਲ ਰਵੋ। ਵਿਚਾਰੀ ਮੇਰੀ ਮਾਂ ਨੂੰ ਪੁੱਛੋ।
ਇਹ ਨਾ ਭੁੱਲੀ ਕਿ ਕੱਲ੍ਹ ਨੂੰ ਤੂੰ ਕੋਈ ਫੰਕਸ਼ਨ ਕੀਤਾ, ਕਿਸੇ ਤੇਰੇ ਰਿਸ਼ਤੇਦਾਰ ਦੇ ਘਰ ਕੁਝ ਵੀ ਹੋਇਆ, ਅਸੀਂ ਦੋਵਾਂ ਨੇ ਪੈਸੇ ਪਾ ਕੇ ਸਾਰਾ ਕੁਝ ਲੈ ਕੇ ਉੱਥੇ ਜਾਣਾ। ਕੱਲੇ ਤੇਰੇ ਵੱਡੇ ਭਰਾ ਭਰਜਾਈ ਨੇ ਚੀਜ਼ਾਂ ਲੈ ਕੇ ਨਹੀਂ ਜਾਣੀਆਂ ਉੱਥੇ, ਜਿਨ੍ਹਾਂ ਨੂੰ ਸਕੇ ਸੋਧਰੇ ਸਮਝਣ ਡਈ ਆ। ਮੈਨੂੰ ਵੀ ਇੱਧਰੋਂ ਇੰਨਾ ਹੀ ਪਾਉਣਾ ਪੈਣਾ ਵਾ ਜਿੰਨਾ ਉਹਨਾਂ ਨੇ ਪਾਉਣਾ। ਉਹਨਾਂ ਨੇ ਕੋਈ ਜ਼ਿਆਦਾ ਨਹੀਂ ਪਾਉਣਾ, ਜਿਨ੍ਹਾਂ ਦੀ ਸਪੋਰਟ ਕਰਨ ਡਈ ਆ ਤੂੰ। ਦੂਜੀ ਗੱਲ, ਤੂੰ ਇਸ ਘਰ ਦੀ ਧੀ ਆ, ਤੇਰੀ ਉਹ ਵੀ ਭਰਜਾਈ ਤੇ ਤੇਰੀ ਮੈਂ ਵੀ ਭਰਜਾਈ, ਤੇਰਾ ਉਹ ਵੀ ਭਰਾ ਤੇ ਤੇਰਾ ਰਣਜੀਤ ਵੀ ਭਰਾ।
ਮੈਂ ਤਾਂ ਕਹਿ ਨਹੀਂ ਦਈ ਆ ਭਾਬੀ, ਤੁਸੀਂ ਤਾਂ ਸਾਰੇ ਇੱਕੋ ਇੱਕੋ ਬਰਾਬਰ ਹੈਗੇ ਹੋ ਮੇਰੇ ਵਾਸਤੇ। ਮੈਂ ਸਾਰਿਆਂ ਨੂੰ ਬਹੁਤ ਪਿਆਰ ਕਰਦੀ ਆ। ਕਿਉਂ ਤੁਸੀਂ ਇਦਾਂ ਵਿਤਕਰਾ ਕਰਦੇ ਹੋ?
ਰਾਧਾ, ਬਰਾਬਰ ਸਮਝੋ ਤੇ ਤਾਂ ਆ ਨਾ। ਨਾ ਮੰਮੀ ਜੀ ਬਰਾਬਰ ਸਮਝਦੇ ਪਏ ਆ ਤੇ ਨਾ ਤੂੰ ਸਮਝਦੀ ਪਈ ਆ। ਸਵੇਰ ਦੀ ਤੂੰ ਆਈ ਆ ਤੇ ਤੇਰਾ ਹੁਣ ਟਾਈਮ ਲੱਗਾ ਇੱਥੇ ਆਉਣ ਨੂੰ।
ਭਾਬੀ, ਕਿਹੜੀਆਂ ਗੱਲਾਂ ਲੈ ਬਹਿ ਜਾਂਦੇ ਹੋ? ਭਾਬੀ, ਉਹ ਤੇ ਸੀਮਾ ਭਾਬੀ ਨੇ ਚਾਹ ਬਣਾ ਲਈ, ਫਿਰ ਚਾਹ ਪੀ ਲਈ ਤੇ ਰੋਟੀ ਦਾ ਟਾਈਮ ਹੋ ਗਿਆ, ਤਾਂ ਕਰਕੇ ਲੇਟ ਹੋ ਗਈ ਭਾਬੀ। ਇਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ ਜਿੱਦਾਂ ਦਾ ਤੁਸੀਂ ਸੋਚਣ ਦੇ ਹੋ।
ਅੱਛਾ ਚੱਲ ਆ, ਥੱਲੇ ਜਾ ਕੇ ਚਾਹ ਪਾਣੀ ਪੀਨੇ ਆ। ਨਾਲੇ ਤੂੰ ਰਹਿਣਾ ਹੈ ਕਿ ਚੱਲ ਜਾਣਾ ਹੈ?
ਮੈਂ 2-3 ਦਿਨ ਰਹਿਣਾ ਭਾਬੀ।
2-3 ਦਿਨ ਇੱਥੇ ਹੀ ਆ ਨਾ ਹਲੇ?
ਹਾਂਜੀ। ਹਾਂ।
ਚੱਲ ਕੋਈ ਗੱਲ ਨਹੀਂ ਫਿਰ, ਚੱਲ ਆ ਚਾਹ ਪਾਣੀ ਪੀਏ।
ਚਲੋ, ਤੁਸੀਂ ਵੀ ਐਵੇਂ ਤੱਪੇ ਜਾਂਦੇ ਹੋ।
ਹਾਂ, ਹੋ ਆਈ ਹੈ?
ਹਾਂਜੀ ਮੰਮੀ, ਹੋ ਆਈ ਆ।
ਚੰਗੀ ਤਰ੍ਹਾਂ ਬੋਲੀ ਸੀ?
ਕੀ ਦੱਸਾਂ ਮੰਮੀ, ਉਹ ਤੇ ਬੜੀ ਤੱਪੀ ਪਈ ਸੀ।
ਤਪੀ ਕਿਹੜੀ ਗੱਲੋਂ?
ਕੀ ਪਤਾ ਨਾ, ਪਹਿਲਾਂ ਇਹਨਾਂ ਦਾ ਇਕੱਠੀਆਂ ਦਾ ਗੁਜ਼ਾਰਾ ਸੀ, ਹੁਣ ਉਹ ਅਲੱਗ-ਅਲੱਗ ਹੋ ਗਈਆਂ ਵਾ, ਇਹਨਾਂ ਦਾ ਫੇਰ ਖਿਚੜੀ ਇਹਨਾਂ ਦੀ ਪੱਕਣੀ ਨਹੀਂ ਕਦੀ ਵੀ।
ਨਹੀਂ ਤਾਂ ਤੂੰ ਤੇ ਆਨੀ ਹਾਂ ਮੰਮੀ ਤੂੰ ਨਹੀਂ ਠੀਕ। ਹੁਣ ਮੈਂ ਵੱਖਰਿਆਂ ਵੱਖਰਿਆਂ ਵੀ ਕਰ ਦਿੱਤਾ, ਜੇ ਤਾਂ ਵੀ ਇਹਨਾਂ ਦੀ ਉਹ ਗੱਲ ਰਹੀ, ਫਿਰ ਮੇਰਾ ਫਾਇਦਾ ਕੀ ਇਹਨਾਂ ਨੂੰ ਵੱਖਰਿਆਂ ਕਰਨ ਦਾ?
ਮੰਮੀ, ਠੀਕ ਤੁਸੀਂ ਹੈ ਹੀ ਨਹੀਂ ਹੋ।
ਚੱਲ, ਆ ਗਈ ਨਾ ਗੱਲ, ਤੂੰ ਵੀ ਕਹਿਤੀ ਇਹੋ ਗੱਲ।
ਮੈਂ ਤੁਹਾਨੂੰ ਕਹਿਣਾ ਹੀ ਆ, ਮੈਂ ਤੁਹਾਨੂੰ ਤਾਂ ਕਹਿਣਾ ਵਾ, ਰਾਸ਼ਨ ਤੁਸੀਂ ਇੱਥੇ ਲੈ ਕੇ ਆਂਦੇ। ਅਗਲੀ ਨੇ ਉਹਨੇ ਮੈਨੂੰ ਉਹੀ ਗੱਲ ਸੁਣਾਈ, ਕਹਿੰਦੀ ਮੰਮੀ ਨੇ ਵੇਖ ਬੋਰਾ ਚੁੱਕ ਕੇ ਲਿਆਂਦੀ, ਦੁੱਧ ਦਾ ਖਰਚਾ ਉਹ ਕਰਦੀ, ਵੱਡਿਆਂ ਵੱਲ ਉਹ ਰਹਿੰਦੀ, ਸਾਰਾ ਖਰਚਾ ਉਧਰ ਉਹ ਕਰਨ ਦੀ ਆ ਤੇ ਸਾਨੂੰ ਕਿਉਂ ਦੇਂਦੀ ਆ? ਉਹ ਤਾਂ ਆਪਣੇ ਦਿਲ 'ਚ ਇੱਕ ਉਮੀਦ ਪਾਲ ਕੇ ਬੈਠੀ ਹੈ ਕਿ ਮੰਮੀ ਉਧਰ ਵੀ ਕਰਦੀ ਆ ਤੇ ਇੱਧਰ ਵੀ ਬਰਾਬਰ ਕਰੇ।
ਮੈਂ ਉਹਨੂੰ ਘਰੋਂ ਕੱਢਿਆ ਨਹੀਂ ਸੀ, ਘਰੋਂ ਉਹ ਆਪ ਗਈ ਹੈ। ਮੈਂ ਉਹਨੂੰ ਨਹੀਂ, ਇਕੱਠਿਆਂ ਰਹੋ, ਇਕੱਠਿਆਂ ਦਾ ਬਹੁਤ ਅਹਿਮੀਅਤ ਹੁੰਦੀ ਆ, ਇਕੱਠੇ ਜਿਹੜੇ ਹੁੰਦੇ ਨਾ।
ਉਹ ਥੋੜਾ ਨਾ ਮੰਮੀ, ਉਹਨੇ ਆਪਣੀ ਗੱਲ ਮੰਨੀ ਥੋੜੀ ਨਾ ਵਾ।
ਤੇ ਫਿਰ ਗਲਤੀਆਂ ਉਹਦੀਆਂ ਨਾ, ਫਿਰ ਮੇਰੀਆਂ ਕਿਵੇਂ ਤੂੰ ਗਲਤੀਆਂ ਕਹਿਤੀਆਂ ਭਈ?
ਮੈਂ ਤੁਹਾਡੀ ਗਲਤੀ ਤਾਂ ਕਹਿਨੀ ਜਿਹੜਾ ਕਿ ਤੁਸੀਂ ਆਪਣਾ ਪੈਸਾ ਇਹਨਾਂ ਵਿੱਚ ਖਰਚਣ ਦੇ ਹੋ, ਕੋਲ ਰੱਖੋਗੇ ਤੇ ਹੀ ਸਹੀ ਰਹੋਗੇ। ਮੰਮੀ, ਉਹਨੇ ਤੇ ਬਿਲਕੁਲ ਨਹੀਂ ਨਾ ਪੁੱਛਣਾ ਤੁਹਾਨੂੰ।
ਮੇਰੀ ਇਹ ਧੀਏ ਗੱਲ ਸੁਣ, ਉਹਨਾਂ ਦਾ ਹੱਥ ਤੰਗ ਸੀ, ਉਹ ਚਲੇ ਗਏ ਇਧਰੋਂ, ਸਾਰਾ ਕੁਝ ਚੁੱਕ ਕੇ ਲੈ ਗਏ, ਕੁਛ ਉਹ ਲੈ ਗਏ, ਕੁਛ ਇਹ, ਤੇ ਇਹਦਾ ਹੱਥ ਤੰਗ ਸੀ। ਜੇ ਕੁੜੀ ਨੇ ਕਹਿਤਾ ਵੀ ਮੰਮੀ ਥੋੜਾ ਸੌਦਾ ਪਾ ਦਿਓ, ਤੇ ਫਿਰ ਕੀ ਹੋਇਆ ਜੇ ਮੈਂ ਸੌਦਾ ਪਾਤਾ? ਤੇ ਕੱਲ ਨੂੰ ਉਹ ਕੋਈ ਗੱਲ ਕਹੂਗੀ ਤੇ ਉਹਦਾ ਨਾ ਮੈਂ ਕਰੂੰਗੀ? ਕਰੂੰਗੀ ਨਾ। ਤੇ ਜੇ ਅੱਜ ਉਹਦਾ ਪਾਇਆ ਹੀ ਵੇਖ ਕੇ ਉਹਨੂੰ ਦੁੱਖ ਲੱਗ ਗਿਆ, ਤੇ ਕੱਲ ਨੂੰ ਫਿਰ ਮੈਂ ਉਹਦਾ ਕੀ ਕਰਨਾ?
ਉਹਨੇ ਤੁਹਾਡਾ ਜਿਹੜਾ ਦੁੱਖ, ਜਿਹੜਾ ਉਹਨੇ ਰਾਸ਼ਨ ਦਾ ਵੇਖਿਆ ਨਾ, ਉਹਨੇ ਸਾਰਾ ਗੁੱਸਾ ਮੇਰੇ ਤੇ ਕੱਢਿਆ ਵਾ।
ਅੱਛਾ, ਤਾਂ ਤੂੰ ਫਿਰ ਸੁਣਾ ਆਉਣਾ ਸੀ ਨਾ ਫਿਰ ਤੂੰ।
ਮੈਂ ਉਹਨੂੰ ਸੁਣਾਇਆ ਨਹੀਂ ਮੰਮੀ, ਮੈਂ ਉਹਨੂੰ ਪਿਆਰ ਨਾਲ ਸਮਝਾਇਆ ਵਾ। ਮੈਨੂੰ ਗੁੱਸਾ ਵੀ ਬੜਾ ਚੜਿਆ, ਮੈਂ ਉਹਨੂੰ ਦੱਸਿਆ ਵੀ, ਮੈਂ ਕਿਹਾ ਭਾਬੀ, ਤੁਸੀਂ ਆਪਣੇ ਦਿਲ 'ਚ ਉਮੀਦ ਨਾ ਪਾਲੋ ਕਿ ਮੰਮੀ ਉੱਥੇ ਕਰਨ ਦੀ ਹੈ ਤੇ ਇੱਥੇ ਵੀ ਬਰਾਬਰ ਹੀ ਕਰੇ। ਮੈਂ ਕਿਹਾ ਉਹਦੇ ਹੱਥ 'ਚ ਤੇ ਪੈਸੇ ਵੀ ਨਹੀਂ ਆਉਂਦੇ, ਮੈਂ ਕਿਹਾ ਦੰਦ ਉਹਦੇ ਲਵਾਉਣ ਵਾਲੇ, ਗੋਡੇ ਉਹਦੇ ਪੀੜ ਹੁੰਦੇ, ਦੁੱਧ ਦਾ ਗਲਾਸ ਉਹਨੂੰ ਇੱਕ ਨਹੀਂ ਮਿਲਦਾ। ਮੈਂ ਉਹਨੂੰ ਸਾਰੀਆਂ ਗੱਲਾਂ ਸਮਝਾ ਕੇ ਆਈ ਆ, ਹੁਣ ਪੱਲੇ ਪਈ ਉਹਦੇ ਤੇ ਹੀ ਆ ਨਾ।
ਉਹਦੇ ਨਹੀਂ ਪੱਲੇ ਪੈਣੀ, ਉਹਦੇ ਅੱਜ ਤੱਕ ਪੱਲੇ ਪਈ ਜਿਹੜੀ ਹੁਣ ਪੈਣੀ ਆ? ਪੁੱਤ, ਮੈਂ ਤੇ ਦੋਵੇਂ ਪਾਸੇ ਔਖੀ ਹੋ ਗਈ। ਉਹ ਤਪੀ ਇਸ ਕਰਕੇ ਪਈ ਆ ਵੀ ਮੰਮੀ ਉਧਰ ਚੀਜ਼ਾਂ ਦੇਈ ਜਾਣ ਡਈ ਆ, ਠੀਕ ਹੈ ਨਾ? ਤੇ ਮੰਮੀ ਜਿੱਥੇ ਰਹਿੰਦੀ ਆ ਨਾ ਪੁੱਤ, ਉੱਥੇ ਥੋੜਾ ਬਹੁਤ ਮੈਨੂੰ ਕਰਨਾ ਹੀ ਪਊਗਾ ਨਾ। ਜੇ ਨਹੀਂ ਮੈਂ ਕਰੂੰਗੀ, ਉਹਨਾਂ ਮੈਨੂੰ ਰੋਟੀ ਪੁੱਛਣੀ ਆ? ਉਹਨਾਂ ਮੈਨੂੰ ਰੋਟੀ ਪੁੱਛਣੀ ਨਹੀਂ। ਇਹ ਆਂਦੀ ਆ ਵੀ ਮੰਮੀ ਉਧਰ ਬਹੁਤ ਸੌਖੀ, ਮੈਂ ਕੀ ਪਤਾ ਕਿੱਡੀ ਕੁ ਔਖੀ ਆ। ਨਾ ਮੈਂ ਇੱਧਰ ਜੋਗੀ, ਨਾ ਮੈਂ ਉਧਰ ਜੋਗੀ। ਜੇ ਮੈਂ ਉਧਰ ਜਾਨੀ ਆ, ਇੱਕ ਦਿਨ ਰਹਿਨੀ ਆ, ਫੇਰ ਮੈਂ ਇੱਧਰ ਆ ਜਾਨੀ ਆ, ਇੱਧਰ ਦੋ ਦਿਨ ਰਹਿਨੀ ਆ, ਫੇਰ ਇੱਕ ਦਿਨ ਉੱਧਰ। ਮੈਂ ਤਾਂ ਇੱਧਰ ਉੱਧਰ ਜੋਗੀ ਰਹਿ ਗਈ, ਮੈਂ ਕਾਹਦੀ ਸੌਖੀ ਆ? ਇਹਨਾਂ ਕੋਲ ਫੇਰ ਵੀ ਨਹੀਂ ਜਾ ਕੇ ਰਿਹਾ ਜਾਂਦਾ। ਦੱਸ ਹੁਣ ਮੈਂ ਕੀ ਕਰਾਂ?
ਉਹੀ ਤਾਂ ਮੰਮੀ, ਉਹਨੂੰ ਲੱਗਦਾ ਪਿਆ ਵਾ ਕਿ ਮੰਮੀ ਉੱਥੇ ਬਹੁਤ ਸੌਖੀ ਰਹਿੰਦੀ ਐ, ਲੱਕੀ ਸੀਮਾ ਨੇ ਮੰਮੀ ਨੂੰ ਐ ਰਾਣੀਆਂ ਵਾਂਗੂ ਰੱਖਿਆ ਵਾ, ਪਰ ਉਹਨੂੰ ਕੀ ਹੁਣ ਪਤਾ ਕਿ ਮੰਮੀ ਵਿਚਾਰੀ ਕਿੱਦਾਂ ਰਹਿੰਦੀ, ਕਿੱਦਾਂ ਨਹੀਂ।
ਇਹ ਤਾਂ ਮੈਨੂੰ ਪਤਾ ਪੁੱਤ, ਮੈਨੂੰ ਪੁੱਛ ਕੇ ਵੇਖ ਮੈਂ ਕਿਸ ਤਰ੍ਹਾਂ ਰਹਿੰਦੀ ਆ। ਜੇ ਨਾ ਮੈਂ ਇਹਨਾਂ ਦਾ ਥੋੜਾ ਬਹੁਤਾ ਕੰਮ ਕਰਾਂ, ਨਾ ਇਹਨਾਂ ਨੂੰ ਮੈਂ ਕੋਈ ਇੱਕ ਅੱਧੀ ਚੀਜ਼ ਲਿਆ ਕੇ ਦੇਵਾਂ, ਇਹਨਾਂ ਮੈਨੂੰ ਰੋਟੀ ਪੁੱਛਣੀ ਨਹੀਂ।
ਆਪੇ ਬਣਾ ਕੇ ਆਪੇ ਖਾ ਲੈਣੀ ਹੈ, ਕਿੱਥੇ ਬੈਠੀ ਬੁੱਢੜੀ, ਕਿੱਥੇ ਨਹੀਂ ਬੈਠੀ, ਕੋਈ ਗੱਲ ਨਹੀਂ।
ਕੋਈ ਨਹੀਂ ਮੰਮੀ, ਤੁਸੀਂ ਕਰੋ, ਪਰ ਲਿਮਟ ਦਾ ਕਰੋ, ਜ਼ਿਆਦਾ ਨਾ ਕਰੋ, ਆਪਣੇ ਵੀ ਪੱਲੇ ਰੱਖੋ।
ਪੁੱਤ, ਮੇਰੇ ਕੋਲ ਕਿੰਨੇ ਕੁ ਪੈਸੇ ਆ, ਕਿੰਨੇ ਕੁ ਪੈਸੇ ਜਿਹੜੇ ਮੈਂ ਲਿਮਟ ਤੇ ਰੱਖਾਂ? ਤੇ ਕੁਛ ਚੀਜ਼ ਤੇ ਅੱਜ ਮਹਿੰਗਾਈ ਕਿੰਨੀ ਹੋ ਗਈ ਆ।
ਉਹ ਤੇ ਹੈ ਮੰਮੀ।
ਥੋੜਾ ਜਿਹਾ ਸੌਦਾ ਆਉਂਦਾ ਸੀ ਤੇ ਕਿੰਨੇ ਪੈਸੇ ਲੱਗ ਜਾਂਦੇ ਤੇ ਮੇਰੇ ਕੋਲ ਕੀ ਰਹਿੰਦਾ? ਕੁਛ ਵੀ ਨਹੀਂ। ਮੈਂ ਫਿਰ ਵੀ ਚੁੱਪ ਕਰਕੇ ਦਮ ਮਾਰ ਕੇ ਰਹਿਣ ਡਈ ਵੀ ਕੋਈ ਗੱਲ ਨਹੀਂ, ਬੱਚੇ ਮੇਰੇ ਖੁਸ਼ ਰਹਿਣ। ਤੇ ਬੱਚੇ ਫਿਰ ਵੀ ਦੁਖੀ ਆ ਤੇ ਮਾਂ ਉਹ ਤੋਂ ਜ਼ਿਆਦਾ ਦੁਖੀ ਆ। ਮੈਂ ਤੇ ਕਿਸੇ ਪਾਸੇ ਜੋਗੀ ਨਹੀਂ ਰਹੀ। ਅਸਲ 'ਚ ਰਾਧਾ, ਤੈਨੂੰ ਮੈਂ ਇੱਕ ਗੱਲ ਦੱਸਾਂ, ਨਾ ਤਾਂ ਮੈਨੂੰ ਲੱਕੀ ਰੱਖ ਕੇ ਖੁਸ਼ ਸੀ ਤੇ ਨਾ ਮੈਨੂੰ ਰਾਣਾ ਰੱਖ ਕੇ ਖੁਸ਼ ਸੀ, ਠੀਕ ਹੈ ਨਾ? ਤੇ ਮੈਂ ਫਿਰ ਕਿੱਥੇ ਜਾਣਾ, ਦੱਸ ਮੈਨੂੰ? ਕੋਈ ਖੁਸ਼ ਨਹੀਂ ਹੈਗਾ। ਬਸ ਇਹ ਆਂਦੀ ਵੀ ਜੋ ਮਾਤਾ ਕੋਲ ਪੈਨਸ਼ਨ ਦੇ ਪੈਸੇ ਆਉਂਦੇ ਆ ਨਾ, ਉਹ ਅੱਧੇ ਮੈਨੂੰ ਦੇ ਦੇਵੇ, ਅੱਧੇ ਉਹਨੂੰ ਦੇ ਦੇਵੇ, ਤੇ ਆਹ ਕਿੱਥੇ ਜਾਊਗੀ ਮਾਤਾ? ਇੱਕ ਮਾਂ ਆਪਣੇ ਬੱਚਿਆਂ ਨੂੰ ਸਾਂਭ ਲੈਂਦੀ ਆ, ਸਾਰਾ ਕੁਝ ਉਹਨਾਂ ਦਾ ਕਰਦੀ ਆ, ਵੱਡਿਆਂ ਕਰਦੀ ਆ, ਪੜ੍ਹਾਉਂਦੀ ਆ, ਲਿਖਾਉਂਦੀ ਆ, ਵਿਆਹ ਸ਼ਾਦੀਆਂ ਕਰਦੀ ਆ, ਮਗਰ ਉਹੀ ਬੱਚੇ ਕੱਲ੍ਹ ਨੂੰ ਆਪਣੀ ਮਾਂ ਨੂੰ ਪੁੱਛ ਕੇ ਰਾਜੀ ਨਹੀਂ ਹੁੰਦੇ, ਠੀਕ ਹੈ ਨਾ? ਚੱਲ, ਨੂੰਹਾਂ ਤੇ ਨਹੀਂ ਪੁੱਛਣਾ ਨਾ ਸਹੀ, ਪੁੱਤ ਤੇ ਪੁੱਛਣ, ਮਗਰ ਪੁੱਤ ਵੀ ਮੂੰਹ ਮੋੜ ਜਾਂਦੇ ਆ। ਉਹ ਆਂਦਾ ਵੱਡਾ ਪੁੱਛੇ, ਵੱਡਾ ਆਂਦਾ ਛੋਟਾ ਪੁੱਛੇ। ਦੱਸ, ਆ ਬਜ਼ੁਰਗ ਮਾਂ ਕਿੱਥੇ ਜਾਵੇ, ਕਿਹਦੇ ਬੂਹਾ ਖੜਕਾਵੇ? ਆਪਣੇ ਪੁੱਤਾਂ ਦਾ ਖੜਕਾਊਗੀ ਨਾ, ਕਿਹਦਾ ਖੜਕਾਊਗੀ? ਇਹ ਤੇ ਰੁਲਣ ਜੋਗੀ ਰਹਿ ਗਈ ਨਾ। ਇੱਕ ਬੱਚਿਆਂ ਨੂੰ ਮਾਂ ਸਾਂਭ ਲੈਂਦੀ, ਮਗਰ ਚਾਰ ਬੱਚੇ ਮਾਂ ਨੂੰ ਨਹੀਂ ਸਾਂਭ ਸਕਦੇ, ਉਹ ਰੁਲਦੀ ਐ। ਇੱਕ ਮੈਂ ਹੀ ਮਾਂ ਨਹੀਂ ਆ, ਇਹ ਮੇਰੀ ਸਟੋਰੀ ਨਹੀਂ ਹੈ ਪੁੱਤ, ਇਹ ਘਰ ਘਰ 'ਚ ਸਟੋਰੀ ਮਾਵਾਂ ਦੀ ਹੈਗੀ। ਇਹੋ ਕੁਛ ਮਾਵਾਂ ਨਾਲ ਪੁੱਤ ਕਰਦੇ ਪਏ ਆ, ਨੂੰਹਾਂ ਕਰਦੀਆਂ ਪਈਆਂ। ਇਹ ਮੈਂ ਇਕੱਲੀ ਮੈਂ ਨਹੀਂ ਦੁਖੀ ਪੁੱਤ, ਸਾਰੀਆਂ ਮਾਵਾਂ ਦੁਖੀ ਆ। ਕੋਈ ਪੁੱਤ ਹੋਊਗਾ ਜਿਹੜਾ ਆਪਣੀ ਮਾਂ ਦੀ ਸੇਵਾ ਕਰਦਾ ਹੋਊਗਾ ਤੇ ਆਪਣੀ ਮਾਂ ਨੂੰ ਪੁੱਛ ਗਿੱਛ ਕਰਦਾ ਹੋਊਗਾ, ਨਹੀਂ ਤਾਂ ਸਾਰੇ ਪੁੱਤ ਇਹੋ ਜਿਹੇ ਨਹੀਂ ਹੁੰਦੇ, ਵਿਰਲਾ ਹੀ ਕੋਈ ਪੁੱਤ ਇਹੋ ਜਿਹਾ ਹੁੰਦਾ। ਮੈਂ ਕੀ ਤੈਨੂੰ ਦੱਸਾਂ, ਮੇਰੀ ਇਕੱਲੀ ਦੀ ਨਹੀਂ ਗੱਲ ਹੈਗੀ। ਚੱਲ ਕੋਈ ਨਾ। ਅੱਛਾ, ਤੈਨੂੰ ਭਾਬੀ ਨੇ ਕੀ ਦੇ ਕੇ ਤੋਰਿਆ, ਦੱਸ?
ਕੁਛ ਨਹੀਂ, ਉਹਨੇ ਕੀ ਦੇਣਾ ਸੀ? ਕਹਿੰਦੀ ਤੂੰ ਕਿੰਨੇ ਦਿਨ ਰਹਿਣਾ ਵਾ? ਮੈਂ ਕਿਹਾ ਭਾਬੀ ਹਲੇ 2-3 ਦਿਨ ਮੈਂ ਇੱਥੇ ਹੀ ਹੈਗੀ ਆ। ਬਸ ਆਹ ਕਹਿ ਕੇ ਮੈਂ ਆ ਗਈ ਫਿਰ।
ਤੂੰ ਕੁਛ ਨਹੀਂ ਦਿੱਤਾ?
ਨਾ।
ਚਾਹ ਚੂਹ ਪਿਆਈ ਸੀ?
ਪੁੱਛਣ ਡਏ ਸੀ, ਮੈਂ ਕਿਹਾ ਭਾਬੀ ਮੈਂ ਪੀ ਕੇ ਆਈ ਆ। ਕੀ ਚਾਹ ਪੀਣੀ ਸੀ ਮੰਮੀ ਉੱਥੇ ਫਿਰ?
ਚੱਲ ਕੋਈ ਨਾ, ਜਾ ਤੂੰ ਰੈਸਟ ਕਰ ਲੈ, 10 ਮਿੰਟ ਰੈਸਟ ਕਰ ਲਾ, ਆਈ ਹੈ ਤੇ।
ਕੋਈ ਨਹੀਂ, ਮੈਂ ਰੈਸਟ ਕਰ ਲੈਂਦੀ ਹੁਣ, ਤੁਸੀਂ ਐਵੇਂ ਨਾ ਸੋਚਿਓ, ਆਪਣੇ ਦਿਮਾਗ ਤੇ ਕੋਈ ਜ਼ੋਰ ਨਾ ਪਾਇਓ।
ਸੋਚਣਾ ਪੁੱਤ ਕੀ ਆ, ਜਿਹੜੀ ਸਾਰੀ ਜੱਗ ਨਾਲ ਹੁੰਦੀ ਆਈ, ਉਹ ਮੇਰੇ ਨਾਲ ਹੋਣੀ, ਮੇਰੇ ਨਾਲ ਕਿਹੜੀ ਵੱਖਰੀ ਹੋਣੀ?
ਮੈਂ ਤੇ ਆਪ, ਮੈਂ ਬੜੀ ਖੁਸ਼ੀ-ਖੁਸ਼ੀ ਆਈ ਸੀ, ਮੇਰੇ ਇੱਥੇ ਆਣ ਕੇ ਤੇ ਮੈਂ ਇੱਕਦਮ ਬੜੀ ਦੁਖੀ ਹੋ ਗਈ ਆ ਕਿ ਮੇਰੀ ਮਾਂ ਨਾਲ ਆਹ ਸਭ ਕੁਝ ਹੁੰਦਾ ਹੈ।
ਪੁੱਤ, ਧੀਆਂ ਹਮੇਸ਼ਾ ਦੁਖੀ ਹੁੰਦੀਆਂ, ਨੂੰਹਾਂ ਨੂੰ ਨਹੀਂ ਪਰਵਾਹ ਹੁੰਦੀ।
ਚੁੱਪ ਕਰੋ।
ਧੀਆਂ ਨੂੰ ਹਮੇਸ਼ਾ ਪਰਵਾਹ ਹੁੰਦੀ।
ਚੁੱਪ ਕਰੋ ਤੁਸੀਂ, ਐਵੇਂ ਨਾ ਮਨ ਖੱਟਾ ਕਰੋ, ਚੁੱਪ ਕਰੋ।
ਧੀਆਂ ਉੱਥੇ ਬੈਠੀਆਂ ਸੋਚਦੀਆਂ, ਸਾਡੀ ਮਾਂ ਕਿੱਧਰ।
ਚਲੋ ਮੰਮੀ, ਬਸ ਚੁੱਪ ਕਰੋ। ਕੋਈ ਨਹੀਂ, ਮੈਂ ਵੀਰਾਂ ਨਾਲ ਵੀ ਗੱਲ ਕਰਾਂਗੀ, ਆਣਗੇ ਨਾ, ਗੱਲ ਕਰਾਂਗੀ ਮੈਂ ਉਹਨਾਂ ਨਾਲ ਵੀ ਕਿ ਨਾ ਦੁਖੀ ਕਰੋ ਵਿਚਾਰੀ ਬੁੱਢੀ ਮਾਂ ਕਿੱਥੇ ਜਾਏਗੀ। ਚੁੱਪ ਕਰੋ ਮੰਮੀ, ਚਲੋ ਆਓ ਆਪਾਂ ਰੈਸਟ ਕਰੀਏ।
ਤੂੰ ਕਰ ਲਾ, ਮੈਂ ਬਾਅਦ ਚ ਆਉਣੀ ਜਾ।
ਚੁੱਪ ਕਰੋ, ਰੋਣਾ ਨਹੀਂ ਫਿਰ। ਕੋਈ ਨਹੀਂ, ਮੈਂ ਆਈ ਹਾਂ ਨਾ, ਹਲੇ 2-3 ਦਿਨ ਇੱਥੇ ਹੀ ਹੈਗੀ ਆ, ਮੈਂ ਉਹਨਾਂ ਨਾਲ ਗੱਲ ਕਰਕੇ ਜਾਊਂਗੀ।
ਵੇਖ ਲਿਆ ਨਾ, ਤੂੰ ਆਪੇ ਵੇਖ ਲਿਆ ਨਾ ਸਭ ਕੁਝ। ਉਹ ਉੱਥੇ ਮੂੰਹ ਫੁਲਾ ਕੇ ਬੈਠੀ ਆ, ਇਹ ਇੱਥੇ ਮੂੰਹ ਫੁਲਾ ਕੇ ਬੈਠੀ ਆ। ਮੈਂ ਤੇ ਕਾਹੇ ਜੋਗੀ ਵੀ ਨਹੀਂ ਰਹਿ ਗਈ, ਇੱਕ ਮਾਂ ਹੀ ਵੰਡਣ ਵਾਲੀ ਰਹਿ ਗਈ ਆ, ਉਹ ਵੀ ਮੇਰੇ ਕੋਲੋਂ ਵੰਡੀ ਜਾਂਦੀ।
ਬੜਾ ਦੁੱਖ ਹੁੰਦਾ ਮੈਨੂੰ ਮੇਰੇ ਘਰ ਦਾ ਸਾਰਾ ਸਿਸਟਮ ਵੇਖ ਕੇ। ਚੁੱਪ ਕਰੋ ਮੰਮੀ, ਚਲੋ ਆ ਜਾਓ ਉੱਧਰ ਕਮਰੇ 'ਚ ਰੈਸਟ ਕਰੋ।
ਵੇਖ ਲੈ, ਧੀਆਂ ਨੂੰ ਫਿਰ ਵੀ ਦੁੱਖ ਹੁੰਦਾ ਮਾਂ ਦਾ। ਮਾਵਾਂ ਧੀਆਂ ਦੀਆਂ ਹੁੰਦੀਆਂ। ਧੀਆਂ ਫਿਰ ਵੀ ਮਾਵਾਂ ਨੂੰ ਪੁੱਛਦੀਆਂ, ਭਾਵੇਂ ਉਹਨਾਂ ਨੂੰ ਕੁਛ ਦਈਏ ਚਾਹੇ ਨਾ ਦਈਏ, ਉਹ ਹਮੇਸ਼ਾ ਮਾਂ ਵੱਲ ਦੀ ਗੱਲ, ਮਾਂ ਪਿਓ ਵੱਲ ਦੀ ਗੱਲ ਕਰਦੀਆਂ। ਨੂੰਹਾਂ ਜਿਹੜੀਆਂ ਧੀਆਂ ਬਣਾ ਕੇ ਲਿਆਈ ਦੀਆਂ, ਮਗਰੋਂ ਧੀਆਂ ਨਹੀਂ ਬਣਦੀਆਂ, ਉਹ ਨੂੰਹਾਂ ਹੀ ਰਹਿੰਦੀਆਂ ਨੇ।